ਜੇ ਮੈਨੂੰ ਇੰਨਾ ਪਤਾ ਹੁੰਦਾ, ਮੈਂ ਅਨਪੜ੍ਹ ਆ, ਵੀ ਮੇਰੀ ਵੀਡੀਓ ਨੈੱਟ ਤੇ ਚੜੂਗੀ, ਮੈਂ ਕਦੇ ਇਹ ਕੰਮ ਕਲਮ ਨਹੀਂ ਚੱਕਦੀ ਸੀਗੀ। ਜਦੋਂ ਮੈਂ ਤਿੰਨ ਸਾਂਭ ਸਕਦੀ ਸੀ ਨਾ, ਮੈਂ ਇਹ ਵੀ ਸਾਂਭ ਸਕਦੀ ਸੀ।
<laughs> ਭੈਣੇ, ਆ ਮੇਰੀ ਗੱਲ ਸੁਣ, ਇਹੋ ਹੀ ਤੇ ਮੈਂ ਤੇਰੇ ਤੋਂ ਘੁਮਾਉਣਾ ਚਾਹੁੰਦਾ ਸੀਗਾ ਕਿ ਸੰਗਤ ਜੀ, ਭੈਣ ਤੁਸੀਂ ਇਹ ਕਹਿ ਰਹੇ ਕਿ ਜੇ ਮੈਨੂੰ ਪਤਾ ਹੁੰਦਾ ਵੀ ਸਾਡੀ ਵੀਡੀਓ ਪੈਣੀ ਆ, ਫਿਰ ਅਸੀਂ ਆਪਣੀ ਮਾਂ ਨਹੀਂ ਸੀ ਘੱਲਣੀ। ਤੇ ਮਤਲਬ ਕਿ ਭੈਣੇ, ਜੇ ਅਸੀਂ ਵੀਡੀਓ ਨਾ ਬਣਾਉਂਦੇ ਤੇ ਫਿਰ ਤੁਸੀਂ ਆਪਦੀ ਮਾਂ ਆਸ਼ਰਮ 'ਚ ਘੱਲ ਦੇਣੀ ਸੀ, ਹਨਾ? ਕਰਨੀ ਸੀ।
ਅਸੀਂ ਤਾਂ ਨਹੀਂ ਭੇਜਦੇ ਸੀ, ਕਿਉਂ ਭੇਜਦੇ? ਸਾਨੂੰ ਪਤਾ ਹੀ ਨਹੀਂ ਸੀ ਵਿਆਹ ਕਰਨਾ ਵੀ ਹੋਣ ਵਾਲਾ ਤੱਕ, ਅਸੀਂ ਤਾਂ ਨਹੀਂ ਭੇਜਦੇ ਸੀ।
ਤੇ ਭੈਣੇ, ਕਿਉਂ ਨਹੀਂ ਭੇਜੀ ਆ? ਹੋਰ ਕਿਹਨੇ ਭੇਜੀ ਆ, ਦੱਸੋ? ਸਾਈਨ ਕਿਹਨੇ ਕੀਤੇ ਆ? ਨਹੀਂ ਸਾਈਨ ਤੁਹਾਡੇ ਹੋਏ ਭੈਣਾਂ ਦੇ? ਇਹ ਦੱਸੋ ਤੁਸੀਂ, ਇਹ ਦੱਸੋ।
ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਵੀ ਇਹ ਭੈਣ ਨੇ ਮੈਨੂੰ ਆਈਂ ਤੇ ਕਹਿਣਾ, ਮਾਂ ਵੀ ਤੁਹਾਡੀ ਵੀਡੀਓ ਨੈੱਟ ਤੇ ਵੀ ਚੜ੍ਹਨੀ ਹੈ, ਜੇ ਤੁਸੀਂ ਸਾਈਨ ਕਰੋ, ਤੁਹਾਡੇ ਉੱਤੇ ਜਾਣੀ ਹੈ ਵੀਡੀਓ।
ਤੇ ਭੈਣੇ, ਗੱਲ ਤੇ ਉਹੀ ਆ ਨਾ, ਤੁਸੀਂ ਵੀਡੀਓ ਤੋਂ ਡਰਦੀਆਂ ਜੇ, ਰੱਬ ਤੋਂ ਨਹੀਂ ਡਰਦੀਆਂ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿੱਦਾਂ ਤੁਸੀਂ ਵੇਖਿਆ ਸੀਗਾ ਕਿ ਆਪਾਂ ਪਿੰਡ ਕੌਂਕੇ, ਜ਼ਿਲ੍ਹਾ ਲੁਧਿਆਣੇ ਤੋਂ ਇੱਕ ਮਾਤਾ ਨੂੰ ਲੈ ਕੇ ਆਏ ਸੀਗੇ, ਜਿਹਦੀਆਂ ਕੁੜੀਆਂ ਨੇ ਮਾਤਾ ਨੂੰ ਘਰੋਂ ਕੱਢ ਦਿੱਤਾ ਸੀਗਾ, ਕਿਉਂਕਿ ਕੁੜੀ ਦੀ ਤੁਸੀਂ ਰਿਕਾਰਡਿੰਗ ਸੁਣੀ ਸੀ। ਕੁੜੀ ਆਪਣੇ ਭਰਾ ਨੂੰ ਕਹਿ ਰਹੀ ਸੀ ਕਿ ਵੀਰੇ, ਦੀਵਾਲੀ ਆਈ ਆ, ਘਰ ਦੀ ਸਾਫ਼ ਸਫਾਈ ਕਰ ਤੇ ਜਿਹੜੀ ਮਾਂ ਵਾ ਆਪਣੀ, ਇਹਨੂੰ ਆਸ਼ਰਮ ਭੇਜ ਦੇ।
ਤੂੰ ਕਿ ਇਹਨੂੰ ਕੋਈ ਨਾ ਤੁਸੀਂ ਲੈ ਜਾਓ, ਕੋਈ ਨਾ ਸਾਂਭ ਸੰਭਾਈ ਕਰੋ ਤੇ ਅਸੀਂ ਦੀਵਾਲੀ ਦੇ ਦਿਨ ਵਾ ਬਾਹਰੋਂ, ਤੂੰ ਕੁਲਦੀਪ ਘਰੇ ਰਹਿ।
ਤੇ ਸੋ ਅੱਜ ਹੁਣ ਉਸ ਮਾਂ ਦੀਆਂ ਕੁੜੀਆਂ ਦਾ ਫੋਨ ਮੈਨੂੰ ਬਹੁਤ ਆ ਰਿਹਾ ਵਾ, ਤੇ ਆਓ ਆਪਾਂ ਹੁਣ ਮਾਂ ਦੀ ਕੁੜੀ ਨਾਲ ਫੋਨ ਤੇ ਗੱਲਬਾਤ ਕਰਕੇ ਪੁੱਛਦੇ ਹਾਂ ਵੀ ਹੁਣ ਭੈਣਾਂ ਜਾਂ ਉਹਦੀਆਂ ਮਾਤਾ ਦੀਆਂ ਧੀਆਂ ਉਹ ਕੀ ਕਹਿਣਾ ਚਾਹੁੰਦੀਆਂ ਵਾ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਹਾਂਜੀ, ਹਾਂਜੀ ਭੈਣੇ, ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਉਹ ਰਹਿਣ ਦੇ, ਰਹਿਣ ਦੇ।
ਹਾਂਜੀ, ਹਾਂਜੀ ਭੈਣੇ, ਫੋਨ ਕਰਨ ਡਏ ਸੀ ਤੁਸੀਂ?
ਉਹਨੇ ਫੇਰ ਚਲਾ ਤੀ ਖੋਤੇ ਨੇ। ਉਹ ਬੰਦ ਕਰ ਉਹਨੂੰ, ਥੱਲੇ ਕਰ।
ਨਹੀਂ, ਹੋ ਗਈ ਬੰਦ।
ਹਾਂਜੀ।
ਉਹਨੇ ਫੇਰ ਤਾਂਹ ਨੂੰ ਕਰਤੀ ਐ।
ਅੱਛਾ, ਮਾਤਾ ਨਾਲ।
ਤੂੰ ਥੱਲੇ ਕਰ ਦੇ।
ਮਾਤਾ ਨੂੰ ਕੀ ਆਖਣਾ ਹੁਣ?
ਬਸ ਵੀ ਦੂਜਾ ਮੇਰਾ ਭਰਾ ਇੱਥੇ ਆਇਆ ਹੋਇਆ ਵਾ ਕੱਲ੍ਹ ਦਾ।
ਆਇਆ ਵਾ ਭੈਣੇ, ਆਇਆ, ਭਰਾ ਤੇ ਆਇਆ ਵਾ। ਤੁਸੀਂ ਦੱਸੋ, ਤੁਸੀਂ ਕੀ ਆਖਣਾ ਹੁਣ?
ਅਸੀਂ ਘਰੇ ਭੇਜ ਦੇ ਇਹਨੂੰ, ਅਸੀਂ ਸਾਂਭ ਲਾਂਗੇ ਕੋਈ ਨਾ।
ਕਿਹਨੂੰ ਘਰੇ ਭੇਜਦਾਂ?
ਮਾਤਾ ਨੂੰ।
ਭੈਣੇ, ਏਦਾਂ ਥੋੜ੍ਹੀ ਹੁਣ ਮੈਂ ਭੇਜ ਦੂੰਗਾ। ਪੰਚਾਇਤ ਨੇ ਲਿਖ ਕੇ ਦਿੱਤਾ ਸੀ ਮੈਨੂੰ, ਲਿਖਾ ਕੇ ਭੇਜਿਆ ਸੀਗਾ। ਤੁਸੀਂ ਤਾਂ ਉੱਥੇ ਭੈਣ ਮਾਤਾ ਨੂੰ ਤੇ ਮਿਲਣ ਵੀ ਨਹੀਂ ਸੀ ਉਦੋਂ ਆਈਆਂ। ਹੁਣ ਕਾਹਤੋਂ ਏਡੀ ਛੇਤੀ ਸਾਂਭ ਲਓਗੇ?
ਮੈਂ ਤੈਨੂੰ ਆਖਿਆ ਸੀ ਨਾ ਉਦਣ।
ਹਾਂਜੀ।
ਵੀ ਮੇਰੀ ਮਜਬੂਰੀ ਆ ਵੀਰੇ, ਮੈਂ ਤਾਂ ਕਰਕੇ ਹੁਣ ਚੱਲ ਰਾਇ ਬਣ ਗਈ ਵੀ ਚੱਲ ਕੋਈ ਨਾ।
ਨਹੀਂ ਹੁਣ, ਨਹੀਂ, ਹੁਣ ਕਿੱਦਾਂ ਰਾਇ ਬਣ ਗਈ?
ਤਾਂ ਕਰਕੇ। ਸਾਡੀ ਰਾਇ ਬਣੀ ਆ ਵੀਰੇ।
ਭੈਣੇ, ਐਦਾਂ ਨਹੀਂ, ਐਦਾਂ ਨਹੀਂ ਮੈਂ ਮਾਂ ਨੂੰ ਭੇਜ ਦੂੰਗਾ। ਤੁਸੀਂ ਇੱਥੇ ਆਓ, ਪੰਚਾਇਤ ਆਪਣੀ ਕੋਈ ਲੈ ਕੇ ਆਓ, ਮੋਹਤਬਰ ਕੋਈ ਜ਼ਿੰਮੇਵਾਰ ਬੰਦਾ ਲੈ ਕੇ ਆਓ, ਠੀਕ ਹੈ ਜੀ? ਮੈਨੂੰ ਲਿਖ ਕੇ ਦੇ ਕੇ ਜਾਓ ਕਿ ਹਾਂ, ਅਸੀਂ ਆਪਣੀ ਮਾਂ ਨੂੰ ਸਾਂਭਾਂਗੀਆਂ। ਐਦਾਂ ਭੈਣੇ ਥੋੜ੍ਹੀ ਵੀ ਫੋਨ ਤੇ ਤੁਸੀਂ ਗੱਲ ਕਰ ਲਓ, ਪਹਿਲਾਂ ਫੋਨ ਤੇ ਭੇਜ ਦਿਓ ਤੇ ਫੋਨ ਤੇ ਬਾਅਦ ਚ ਲੈਣ ਆ ਜਾਓ ਕਿ ਅਸੀਂ ਮਾਂ ਨੂੰ ਸਾਂਭ ਲਾਂਗੀਆਂ। ਕੋਈ ਗਰੰਟੀ, ਕੋਈ ਗਰੰਟਰ ਲੈ ਕੇ ਆਓ, ਕੋਈ ਪੰਚਾਇਤ ਲੈ ਕੇ ਆਓ, ਕਿਉਂਕਿ ਉਦਣ ਭੈਣੇ ਮੈਂ ਪੰਚਾਇਤ ਤੋਂ ਤੁਹਾਡੇ ਤੋਂ ਸਾਈਨ ਕਰਵਾ ਕੇ ਲੈ ਕੇ ਆਇਆ ਸੀਗਾ ਸਾਰੀ ਮਤਲਬ ਕਿ ਪਿੰਡ ਤੋਂ। ਆਪਣੀ ਪੰਚਾਇਤ ਲੈ ਕੇ ਆਓ ਆਪਣੇ ਪਿੰਡ ਦੀ, ਠੀਕ ਆ? ਆਪ ਆਓ ਤੁਸੀਂ, ਬਕਾਇਦਾ ਮੈਂ ਇਸ ਚੀਜ਼ ਦੀ ਵੀਡੀਓ ਵੀ ਕਰਾਂਗਾ ਤੇ ਤੁਸੀਂ
ਤੇਰੇ ਨਾਲ ਸਹਿਮਤ ਆ ਵੀ ਚੱਲ ਸਾਡੀ ਰਜ਼ਾ ਮਰਜ਼ੀ ਆ, ਤੁਹਾਡੇ ਨਾਲ ਹੀ ਆ ਸਾਰਾ ਕੁਝ।
ਹਾਂਜੀ।
ਵੀ ਚੱਲ ਜਿਵੇਂ ਵੀ ਆ ਤੁਹਾਡੇ ਨਾਲ ਹੀ ਆ ਹਨਾ ਅਸੀਂ ਤਾਂ।
ਹਾਂਜੀ, ਹਾਂਜੀ।
ਵੀ ਚੱਲ ਸਾਡੀ ਵੀ ਚੱਲ ਕੋਈ ਨਾ ਸਾਂਭ ਲਾਂਗੇ, ਕੋਈ ਭਰਾ ਨੂੰ ਤਾਂ ਹੀ ਭੇਜਿਆ ਸੀਗਾ ਵੀ ਚੱਲ ਕੋਈ ਨਾ
ਨਹੀਂ ਭੈਣੇ, ਐਦਾਂ ਹੁਣ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਦੀਵਾਲੀ ਵਾਲੇ ਦਿਨ ਤੁਸੀਂ ਮਾਂ ਨੂੰ ਭੇਜ ਦਿੱਤਾ। ਦੀਵਾਲੀ ਵਾਲੇ ਵਰੇ ਵਰੇ ਵਾਲੇ ਦਿਨ ਲੋਕੀ ਆਪਣੀਆਂ ਮਾਵਾਂ ਦੇ ਪੈਰੀ ਹੱਥ ਲਾਉਂਦੇ ਆ, ਆਪਣੀਆਂ ਮਾਵਾਂ ਨੂੰ ਆਣ ਕੇ ਮਿਲਦੇ ਆ। ਤੁਸੀਂ ਦੀਵਾਲੀ ਵਾਲੇ ਦਿਨ ਮਾਂ ਨੂੰ ਆਸ਼ਰਮ ਭੇਜ ਦਿੱਤਾ, ਉਦੋਂ ਨਹੀਂ ਸੀ ਤੁਹਾਨੂੰ ਸੋਝੀ ਹੈਗੀ?
ਵੀਰੇ ਉਹ ਦੂਜੀ ਜਿਹੜੀ ਕੁੜੀ ਹੈ ਨਾ, ਉਹਦਾ ਦਿਮਾਗ ਨਹੀਂ ਸੈੱਟ, ਉਹਨੂੰ ਪਤਾ ਨਹੀਂ ਲੱਗਦਾ ਕੋਈ ਗੱਲ ਕਰਦਾ ਗੱਲ ਕਮੀ ਕਰਨੀ ਆ ਕਿ ਨਹੀਂ ਕਰਨਾ, ਉਹਨੂੰ ਕੋਈ ਪਤਾ ਨਹੀਂ ਲੱਗਦਾ।
ਤੇ ਭੈਣੇ, ਤੇਰੇ ਨਾਲ ਵੀ ਗੱਲ ਹੋਈ ਸੀਗੀ, ਤੇਰੇ ਨਾਲ ਵੀ ਗੱਲ ਹੋਈ ਸੀਗੀ, ਤੁਹਾਡੇ ਨਾਲ ਵੀ ਗੱਲ ਹੋਈ ਸੀਗੀ, ਤੁਸੀਂ 10 ਕਿਲੋਮੀਟਰ ਦੂਰ।
ਉਹਦਾ ਦਿਮਾਗ ਨਹੀਂ ਸੈੱਟ ਹੈਗਾ ਦੂਜੀ ਭੈਣ ਦਾ। ਵੀਰੇ, ਮੈਂ ਤਾਂ ਇਹ ਗੱਲ ਕਹੀ ਸੀਗੀ, ਮੇਰੀ ਗੱਲ ਸੁਣ, ਹੁਣ ਆਪਣੇ ਘਰੇ ਸਹੁਰਿਆਂ ਦੇ ਘਰੇ ਤੈਨੂੰ ਪਤਾ ਵਾ ਵੀ ਕਿੱਡੀ ਮਜਬੂਰੀ ਹੁੰਦੀ ਆ, ਵੀ ਹੁਣ ਇਹਨਾਂ ਦਾ ਹੱਕ ਸੀਗਾ, ਇਹ ਦੋਨੇ ਹੈਗੇ ਆ, ਮੇਰੀ ਦੂਜੀ ਭੈਣ ਦੇ ਜਵਾਕ ਹੈ ਨੀ ਗਾ ਹਨਾ, ਮੰਨ ਕੇ ਚੱਲ।
ਹਾਂਜੀ।
ਚੱਲ ਇਹ ਉੱਥੇ ਵੀ ਰਹਿੰਦੇ ਵੀ ਚੱਲ ਅਸੀਂ ਇਹਨੂੰ ਇਹ ਆਖਿਆ ਸੀਗਾ ਵੀ ਤੂੰ ਘਰੇ ਰਹਿ ਪਾ, ਇੱਥੇ ਆ ਜਾ, ਵੀ ਤੂੰ ਇੱਥੇ ਆ ਕੇ ਚੱਲ ਇਹਦੇ ਸੱਸ ਸਹੁਰਾ ਬੜੇ ਤੰਗ ਕਰਦੇ ਸੀ ਇਹਨੂੰ ਪ੍ਰਾਹੁਣਾ ਵੀ।
ਕਿਹਨੂੰ?
ਆ ਵੱਡੀ ਭੈਣ ਵੀ ਤੂੰ ਇੱਥੇ ਆ ਕੇ ਰਹਿ ਪਾ, ਨਾਲੇ ਮਾਤਾ ਨੂੰ ਸਾਂਭੀ।
ਭੈਣੇ ਉਦੋਂ ਮੇ ਅੱਛਾ।
ਵੀ ਚੱਲ ਦੋਨੇ ਭੈਣ ਭਰਾ ਤੁਸੀਂ ਹੈਗੇ ਆ ਦੋਨੇ, ਯਾਨੀ ਕਿ ਵੀ ਮੇਰਾ ਭਰਾ ਵੀ ਚੱਲ ਵੀ ਇਹਦੇ ਸਿਰ ਤੇ ਨਾਲ ਰਾਸ਼ਨ ਪਤਾ ਦਊਗਾ, ਚੱਲ ਟਾਈਮ ਪਾਸ ਹੋਈ ਜਾਊਗਾ ਹਨਾ, ਇਹਨੂੰ ਵੀ ਰੋਟੀ ਦਾ ਔਖਾ ਵਿਚਾਰੇ ਨੂੰ।
ਹੁਣ ਭੈਣੇ, ਨਹੀਂ, ਮੇਰੀ ਗੱਲ ਸੁਣੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਹਫਤਾ ਹਜੇ ਹੋਇਆ ਵਾ, ਹਫਤਾ ਪਹਿਲਾਂ ਕਿਹੜੀ ਮਜਬੂਰੀ ਸੀ ਵੀ ਜਿਹੜੀ ਹੁਣ ਉਹ ਇੱਕਦਮ ਮਜਬੂਰੀ ਮਤਲਬ ਕਿ ਰਫੂ ਹੋ ਗਈ ਆ, ਉੱਡ ਪੁੱਡ ਗਈ ਆ? ਇਹ ਦੱਸੋ ਵੀ ਹੁਣ ਤੁਸੀਂ ਕਹਿ ਰਹੇ ਵੀ ਮਾਤਾ ਨੂੰ ਅਸੀਂ ਸਾਂਭ ਲਾਂਗੀਆਂ, ਹਫਤਾ ਇੱਕ ਪਹਿਲਾਂ ਕਿਹੜੀ ਮਜਬੂਰੀ ਸੀ ਜਿਹੜੀ?
ਵੀਰੇ, ਉਹ ਤਾਂ ਉਹਨੇ ਗੱਲ ਕੀਤੀ ਨਾ ਇਹ ਵੀ ਮੈਂ ਤਾਂ ਇਹ ਗੱਲ ਦਾ ਜਵਾਬ ਦਿੰਨੀ ਆ ਵੀ ਮੈਂ ਤਾਂ ਇਹ ਕਿਹਾ ਸੀ ਵੀਰੇ ਮੇਰੇ ਅੱਗੇ ਸਾਂਭੇ ਹੋਏ ਵੀ ਮੈਂ ਨਹੀਂ ਸਾਂਭ ਸਕਦੀ, ਇਹ ਦੋਨੇ ਭੈਣ ਭਰਾ ਦਾ ਵੀ ਸਾਂਭ ਲੈਣਗੇ, ਠੀਕ ਆ, ਵੀ ਇਹਦੇ ਵਿੱਚ ਸਾਂਭੇ ਰਿਹਾ ਕਰ।
ਹਾਂ, ਨਹੀਂ, ਗੱਲ ਤੇ ਭੈਣੇ ਉਹੋ ਹੀ ਆ ਨਾ, ਮੇਰੀ ਭੈਣੇ, ਗੱਲ ਉਹੀ ਆ ਨਾ ਵੀ ਉਦੋਂ ਤੁਸੀਂ ਕਿਹਾ ਸੀਗਾ ਕਿ ਮੈਂ ਆਪਣੇ ਬਾਕੀ ਪਰਿਵਾਰਕ ਮੈਂਬਰਾਂ ਨੂੰ ਸਾਂਭਿਆ ਸੀਗਾ, ਇਹਨੂੰ ਨਹੀਂ ਸਾਂਭ ਸਕਦੀ।
ਅੱਗੇ ਹੈਂ
ਹੁਣ ਮੈਨੂੰ ਉਹ ਦੱਸੋ ਵੀ ਹੁਣ ਐਡੀ ਹਫਤੇ ਦੇ ਵਿੱਚ ਕਿਹੜੀ ਹੁਣ ਛੂ ਮੰਤਰ ਹੋ ਗਿਆ ਕੰਮ?
ਹਾਂਜੀ, ਮੈਂ ਇਹ ਗੱਲ ਕਹੀ ਆ, ਮੇਰੀ ਗੱਲ ਸੁਣ ਮੈਂ ਇਹ ਗੱਲ ਕਹੀ ਸੀ ਵੀ ਮੈਥੋਂ ਨਹੀਂ ਸਾਂਭੀ ਜਾਂਦੀ ਹਨਾ, ਵੀ ਇਹਨਾਂ ਦਾ ਦੋਨਾਂ ਭੈਣ ਭਰਾ ਦਾ ਹੱਕ ਆ, ਵੀ ਮੈਨੂੰ ਅਗਲਾ ਕਹਿੰਦਾ ਤੇਰੀ ਮਾਂ ਇਕੱਲੀ ਦੀ ਆ, ਇਹਨਾਂ ਦੀ ਜਿਹੜਾ ਕੁਛ ਹੈਗੀ ਆ ਨਾ, ਇਹ ਸਾਂਭ ਸਕਦੇ ਆ।
ਹਾਂਜੀ। ਤੇ ਗੱਲ ਤੇ ਫਿਰ ਭੈਣੇ ਹੁਣ ਇਹੋ ਹੀ ਆ ਵੀ ਹੁਣ ਅਗਲਾ ਤੁਹਾਡਾ ਘਰ ਵਾਲਾ ਕਹਿੰਦਾ ਵੀ ਤੁਹਾਡੀ ਮਾਂ ਇਕੱਲੀ ਦੀ ਆ।
ਹਾਂ।
ਹੁਣ ਤੁਸੀਂ ਫੋਨ ਲਾ ਕੇ ਕਹਿ ਰਹੇ ਹੋ ਜੀ ਕਿ ਮਾਂ ਨੂੰ ਪਿੰਡ ਭੇਜ ਦਿਓ, ਕੌਂਕੇ ਭੇਜ ਦਿਓ, ਅਸੀਂ ਸਾਂਭ ਲਾਂਗੇ, ਤੇ ਹੁਣ ਤੁਹਾਡਾ ਘਰ ਵਾਲਾ ਨਹੀਂ ਕਹੂਗਾ ਕਿ ਹੁਣ ਵੀ ਤੇਰੀ ਮਾਂ ਇਕੱਲੀ ਦੀ ਆ?
ਹਾਂਜੀ। ਹਾਂ। ਨਹੀਂ ਤੇ ਹੁਣ ਫਿਰ ਉਹ ਰਾਇ ਬਦਲ ਗਈ ਆ ਨਾ ਵੀ ਤਾਂ ਘਰ ਰਹਿ ਨਹੀਂ ਲੱਗਦਾ ਵੀ ਦੋਨੇ ਬੰਦੇ ਦੇ ਕਦੇ ਕਦੇ ਹੁਣ ਆਪਣੇ ਸਾਰੇ ਟਾਈਮ ਇੱਕੋ ਜਿਹੇ ਨਹੀਂ ਨਾ ਹੁੰਦੇ, ਤੁਸੀਂ ਆਪ ਸਿਆਣੇ ਆ।
ਭੈਣੇ, ਰਹਿ ਨਹੀਂ ਬਦਲੀ ਮੇਰੀ ਇਹ ਭੈਣੇ, ਭੈਣੇ, ਰਹਿ ਨਹੀਂ ਬਦਲੀ, ਰਹਿ ਨਹੀਂ ਬਦਲੀ। ਇਹ ਕਿਹੜੀ ਰਹਿ ਹੋ ਗਈ ਕਿ ਪਹਿਲਾਂ ਮਾਂ ਨੂੰ ਹੀ ਨਹੀਂ ਸਾਂਭਣਾ, ਹੁਣ ਸਾਂਭਣਾ ਵਾ? ਅਸਲ ਦੇ ਵਿੱਚ ਕੀ ਗੱਲ ਬਣੀ ਆ ਕਿ ਤੁਹਾਡੀ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਪਾਈ ਸੀਗੀ, ਉਹ ਵਾਇਰਲ ਹੋਈ ਆ, ਤੁਹਾਨੂੰ ਹੁਣ ਲੋਕੀ ਲਾਹਨਤਾਂ ਪਾ ਰਹੇ ਆ, ਤੁਹਾਡੇ ਬੱਚੇ ਤੁਹਾਨੂੰ ਲਾਹਨਤਾਂ ਪਾ ਰਹੇ ਆ, ਠੀਕ ਹੈ ਜੀ, ਮਾਂ ਵੀ ਅਸੀਂ ਮਤਲਬ ਕਿ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਹੈਗੇ, ਤਾਂ ਤੁਸੀਂ ਮਾਂ ਨੂੰ ਵਾਪਸ ਲੈਣ ਆਏ ਜੀ। ਆਹ ਵਾ ਸੋਸ਼ਲ ਮੀਡੀਆ।
ਮੇਰੀ ਗੱਲ ਸੁਣ, ਉਹ ਤਾਂ ਇਹਨਾਂ ਨੂੰ, ਮੈਨੂੰ ਕਿਹੜਾ ਕੱਲੀ ਨੂੰ ਆ, ਇਹਨਾਂ ਨੂੰ ਵੀ ਚਾਹੀਦਾ ਵੀ ਸਾਡੀ ਵੀਡੀਓ ਪਈ ਗਈ ਆ ਤੇ ਅਸੀਂ ਸਾਡੀ ਬੇਇੱਜ਼ਤੀ ਆ ਵੀ ਮੈਂ ਉਹਨੂੰ ਐਡੀ ਗੱਲ ਕਹੀ ਆ ਵੀ ਭਰਾ ਨੂੰ ਛੱਡ ਜੇ ਤੇ ਮਾਂ ਨੂੰ ਲੈ ਜਾਓ।
ਹਾਂ,
ਇਹ ਤਾਂ ਇਹਨਾਂ ਦੀ ਗਲਤ ਆ ਨਾ ਗੱਲ ਵੀ ਇਹ ਗੱਲ ਤਾਂ ਨਹੀਂ ਮੈਂ ਕਹੀ ਸੀ।
ਗੱਲ ਤੇ ਭੈਣੇ ਤੁਸੀਂ ਵੀ ਤੁਹਾਡਾ 10 ਕਿਲੋਮੀਟਰ ਦੂਰ ਪਿੰਡ ਸੀਗਾ ਉੱਥੋਂ, ਤੁਸੀਂ 10 ਕਿਲੋਮੀਟਰ ਦੂਰ ਨਹੀਂ ਆ ਸਕੀਆਂ, ਤੇ ਕਾਹਦੀ ਮਾਂ ਹੋਈ ਤੁਹਾਡੀ ਉਦੋਂ?
ਹਾਂ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਭੈਣੇ ਮੈਂ ਆਸ਼ਰਮ ਦੇ ਵਿੱਚ ਲੈ ਕੇ ਚੱਲਿਆ।
ਮੇਰੀ ਗੱਲ ਸੁਣ, ਮੈਂ ਤਾਂ ਕਹੀ ਮਾਂ।
ਜਿਹੜੀ ਭੈਣ ਨੇ ਤੁਹਾਨੂੰ ਦੱਸਿਆ ਸੀ ਵੀ ਆਸ਼ਰਮ ਵਾਲੇ ਵੀਰਾਂ ਨੇ ਆਉਣਾ ਵਾ, ਉਸ ਭੈਣ ਨੇ ਬਕਾਇਦਾ ਤੁਹਾਨੂੰ ਇਹ ਵੀ ਦੱਸਿਆ ਸੀ ਵੀ ਅਗਲੇ ਵੀਡੀਓ ਬਣਾ ਲੈਂਦੇ ਹੁੰਦੇ ਜੀ।
ਮੇਰੀ ਗੱਲ ਸੁਣ, ਮੈਂ ਜੇ ਵੀਡੀਓ ਦਾ ਪਤਾ ਹੁੰਦਾ ਨਾ ਮੈਨੂੰ, ਮੇਰੀ ਗੱਲ ਸੁਣ, ਹੁਣ ਜਿਹੜੀ ਗੱਲ ਤੂੰ ਕਹਿੰਦੀ ਆ ਵੀ ਤੁਹਾਡੇ ਉੱਤੇ ਸਾਹ ਗਈ ਕਰਕੇ ਤੁਸੀਂ ਤਾਂ ਭੱਜੇ ਆ, ਹਨਾ?
ਹਾਂਜੀ।
ਜੇ ਮੈਨੂੰ ਇੰਨਾ ਪਤਾ ਹੁੰਦਾ, ਮੈਂ ਅਨਪੜ੍ਹ ਆ, ਵੀ ਮੇਰੀ ਵੀਡੀਓ ਨੈਟ ਤੇ ਚੜੂਗੀ, ਮੈਂ ਕਦੇ ਇਹ ਕੰਮ ਕਲਮ ਨਹੀਂ ਚੱਕਦੀ ਸੀਗੀ। ਜਦੋਂ ਮੈਂ ਤਿੰਨ ਸਾਂਭ ਸਕਦੀ ਸੀ ਨਾ, ਮੈਂ ਇਹ ਵੀ ਸਾਂਭ ਸਕਦੀ ਸੀ ਵੀਰੇ।
<laughs> ਭੈਣੇ, ਆ ਮੇਰੀ ਗੱਲ ਸੁਣ, ਇਹੋ ਹੀ ਤੇ ਮੈਂ ਤੇਰੇ ਤੋਂ ਘੁਮਾਉਣਾ ਚਾਹੁੰਦਾ ਸੀਗਾ ਕਿ ਸੰਗ ਜੀ ਭੈਣ, ਤੁਸੀਂ ਇਹ ਕਹਿ ਰਹੇ ਕਿ ਜੇ ਮੈਨੂੰ ਪਤਾ ਹੁੰਦਾ ਵੀ ਸਾਡੀ ਵੀਡੀਓ ਪੈਣੀ ਆ, ਫਿਰ ਅਸੀਂ ਆਪਣੀ ਮਾਂ ਨਹੀਂ ਸੀ ਘੱਲਣੀ। ਤੇ ਮਤਲਬ ਕਿ ਭੈਣੇ, ਜੇ ਅਸੀਂ ਵੀਡੀਓ ਨਾ ਬਣਾਉਂਦੇ ਤੇ ਫਿਰ ਤੁਸੀਂ ਆਪਦੀ ਮਾਂ ਆਸ਼ਰਮ 'ਚ ਘੱਲ ਦੇਣੀ ਸੀ, ਹਨਾ?
ਅਸੀਂ ਤਾਂ ਕੋਈ ਨਹੀਂ ਭੇਜਣੀ ਸੀ।
ਨਹੀਂ ਨਹੀਂ, ਤੁਸੀਂ ਹੁਣੇ ਕਿਹਾ ਵਾ, ਹੁਣੇ ਭੈਣੇ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਆ ਮੇਰੀ ਭੈਣੇ, ਤੁਸੀਂ ਹੁਣੇ ਕਿਹਾ ਵਾ ਕਿ ਤੁਸੀਂ ਵੀਡੀਓ ਨਾ ਬਣਾਓ, ਸਾਨੂੰ ਪਤਾ ਹੁੰਦਾ ਵੀ ਇਹ ਸਾਡੀ ਵੀਡੀਓ ਬਣਨੀ ਆ ਤੇ ਅਸੀਂ ਆਪਣੀ ਮਾਂ ਆਸ਼ਰਮ 'ਚ ਨਹੀਂ ਸੀ ਭੇਜਣੀ। ਤੇ ਮਤਲਬ ਕਿ ਜੇ ਵੀਡੀਓ ਨਾ ਬਣਦੀ ਫਿਰ ਤੁਸੀਂ ਆਸ਼ਰਮ 'ਚ ਭੇਜ ਦੇਣੀ ਸੀ, ਹਨਾ? ਫਿਰ ਕੋਈ ਚੱਕਰ ਨਹੀਂ।
ਤਾਂ ਨਹੀਂ ਭੇਜਦੇ ਸੀ, ਕਿਉਂ ਭੇਜਦੇ? ਸਾਨੂੰ ਪਤਾ ਨਹੀਂ ਸੀ ਵਿਆਹ ਕਰਨਾ ਵੀ ਹੋਣ ਵਾਲਾ ਵਿੱਚ, ਅਸੀਂ ਤਾਂ ਨਹੀਂ ਭੇਜਦੇ ਸੀ।
ਤੇ ਭੈਣੇ ਕਿਉਂ ਨਹੀਂ ਭੇਜੀ ਆ? ਹੋਰ ਕਿਹਨੇ ਭੇਜੀ ਆ ਦੱਸੋ? ਸਾਈਨ ਕਿਹਨੇ ਕੀਤੇ ਆ? ਨਹੀਂ ਸਾਈਨ ਤੁਹਾਡੇ ਹੋਏ ਭੈਣਾਂ ਦੇ? ਇਹ ਦੱਸੋ।
ਮੇਰੀ ਗੱਲ ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ, ਇਹ ਭੈਣ ਨੇ ਮੈਨੂੰ ਆਈਂ ਵੀ ਕਹਿਣਾ ਮਾਂ ਵੀ ਸਾਡੀ ਤੁਹਾਡੀ ਵੀਡੀਓ ਨੈਟ ਤੇ ਵੀ ਚੜ੍ਹਨੀ ਹੈ, ਜੇ ਤੁਸੀਂ ਸਾਈਨ ਕਰੋ ਤੁਹਾਡੇ ਉੱਤੇ ਜਾਣੀ ਹੈ ਵੀਡੀਓ।
ਤੁਸੀਂ ਇਹ ਦੱਸੋ। ਤੇ ਭੈਣੇ ਗੱਲ ਤੇ ਉਹੀ ਆ ਨਾ, ਤੁਸੀਂ ਵੀਡੀਓ ਤੋਂ ਡਰਦੀਆਂ ਜੇ, ਰੱਬ ਤੋਂ ਨਹੀਂ ਡਰਦੀਆਂ।
ਰੱਬ ਤੋਂ ਵੀ ਤਾਂ ਡਰ।
ਕਾਹਦਾ ਖੇਸ ਵਾ ਰੱਬ ਤੋਂ ਡਰਦੀਆਂ ਵਾ? ਵੀਡੀਓ ਤੋਂ ਡਰਦਾ ਕਰਕੇ ਤੁਸੀਂ ਕਹਿਤਾ, ਹੁਣੇ ਕਹਿ ਦਿੱਤਾ ਵੀ ਵੀਡੀਓ ਤੁਹਾਡੀ ਨੈਟ ਤੇ ਚੜ੍ਹਨੀ ਹੈ। ਜੇ ਪਤਾ ਹੁੰਦਾ ਵੀ ਵੀਡੀਓ ਨੈਟ ਤੇ ਚੜ੍ਹਨੀ ਆ, ਅਸੀਂ ਆਪਦੀ ਮਾਂ ਨਹੀਂ ਸੀ ਘੱਲਣੀ। ਮਤਲਬ ਕਿ ਜੇ ਵੀਡੀਓ ਨਾ ਪਾਉਂਦੇ ਅਸੀਂ, ਠੀਕ ਹੈ, ਨੈਟ ਤੇ ਨਾ ਚੜਾਉਂਦੇ, ਤੇ ਤੁਸੀਂ ਤਾਂ ਆਪਦੀ ਮਾਂ ਨੂੰ ਫਿਰ ਤੇ ਵਾਇਸ ਹੋਈ ਵੀ ਨਹੀਂ ਸੀ ਉਹਦੀ ਲੈਣੀ। ਵੀਡੀਓ ਦਾ ਡਰ ਵਾ ਤੁਹਾਨੂੰ ਆਪਣੀ ਮਾਂ ਦਾ। ਮੇਰੀ ਗੱਲ ਸੁਣੋ, ਤੁਹਾਨੂੰ ਵੀਡੀਓ ਦਾ ਡਰ ਬਣਿਆ ਵਾ, ਤੁਹਾਨੂੰ ਆਪਣੀ ਮਾਂ ਦੀ ਕੋਈ ਫਿਕਰ ਨਹੀਂ ਬਣੀ।
ਮੇਰੀ ਗੱਲ ਸੁਣ, ਜਦੋਂ ਅੱਜ ਪਹਿਲਾਂ ਦੌਰਾ ਪਿਆ ਉਦੋਂ ਮੈਂ 3 ਮਹੀਨੇ ਸਾਂਭੀ ਆਪਦੇ ਕੋਲੇ।
ਤੇ ਭੈਣੇ ਮਾਂ ਨੇ ਨਹੀਂ ਸਾਂਭਿਆ ਆਪਾਂ ਨੂੰ, ਮਾਂ ਨੇ ਨਹੀਂ ਸਾਂਭਿਆ ਆਪਾਂ ਨੂੰ। ਇਹ ਭੈਣੇ ਕੋਈ ਆਪਣੀ ਮਾਵਾਂ ਨੂੰ ਸਾਂਭਣਾ ਕੋਈ ਅਹਿਸਾਨ ਨਹੀਂ ਹੁੰਦਾ ਤੇ ਕਿਸੇ ਨੂੰ ਸੁਣਾਉਣ ਨਹੀਂ ਹੁੰਦਾ।
ਸਾਂਭ ਸਕਦੀ ਸੀ। ਮੇਰੀ ਗੱਲ ਸੁਣ, ਜਦੋਂ ਮੈਂ ਦੌਰਾ ਪਿਆ ਨਾ, ਮੈਂ 3 ਮਹੀਨੇ ਸਾਂਭੀ ਆ, ਭੈਣ ਵੀ ਨਹੀਂ ਉਦੋਂ ਪਤਾ ਲੈਣ ਆਈ ਸੀ ਇੱਥੇ ਵੀ ਮੈਂ ਉਹਦਾ ਪਤਾ
ਮੰਨ ਕੇ ਚਲੋ 3 ਮਹੀਨੇ ਤੁਸੀਂ ਸਾਂਭ ਲਿਆ ਭੈਣੇ, ਮੇਰੀ ਗੱਲ ਸੁਣੋ, 3 ਮਹੀਨੇ ਸਾਂਭ ਲਿਆ, ਤੁਹਾਡੀ ਮਾਂ ਹੀ, ਫਿਰ ਕੀ ਹੈ ਜੇ ਸਾਂਭ ਲਿਆ ਤੇ ਮਾਂ ਨੇ ਨਹੀਂ ਤੁਹਾਨੂੰ ਸਾਂਭਿਆ, ਤੁਹਾਨੂੰ ਪਾਲਿਆ?
ਕੋਈ ਦਿੱਕਤ ਨਹੀਂ। ਮੇਰੀ ਵਾਰੀ ਮੈਂ ਤਾਂ ਬਾਹਰ ਬਹਿਸ ਨਹੀਂ ਕਰਦੀ ਹਨਾ, ਨਾ ਮੈਨੂੰ ਲੋੜ ਆ।
ਹਾਂ।
ਹਨਾ, ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਇਸ ਤਰ੍ਹਾਂ ਦਾ ਧੰਨਵਾਦ ਸਮਝ ਕੇ ਜੇ ਤੁਸੀਂ ਭੇਜ ਦੋਗੇ।
ਨਹੀਂ। ਨਹੀਂ ਭੈਣੇ, ਮੈਂ ਇਦਾਂ ਨਹੀਂ ਮੈਂ ਭੇਜੂੰਗਾ। ਪੰਚਾਇਤ ਤੁਹਾਡੀ ਤੋਂ ਲਿਖਾ ਕੇ ਲਿਆਂਦਾ ਵਾ, ਇਦਾਂ ਮੈਂ ਭੇਜ ਦੂੰਗਾ। ਕੱਲ ਨੂੰ ਤੇ ਰੱਬ ਨਾ ਕਰੇ ਕੱਲ ਨੂੰ ਫੇਰ ਤੁਸੀਂ ਮਾਂ ਨੂੰ ਇਦਾਂ ਸੁੱਟ ਸੁੱਟ ਕਰੋ ਤੇ ਫਿਰ ਪੰਚਾਇਤ ਨੇ ਵੀ ਨਹੀਂ ਮੇਰੀ ਹਾਮੀ ਭਰਨੀ। ਇਦਾਂ ਨਹੀਂ ਹੁੰਦਾ ਭੈਣੇ, ਤੁਸੀਂ ਆਓ ਇੱਥੇ, ਤੁਹਾਡੀ ਮਾਂ ਵਾ, ਮੈਂ ਇਹ ਨਹੀਂ ਕਹਿੰਦਾ ਵੀ ਤੁਹਾਡੀ ਮਾਂ ਵਾ ਤੁਸੀਂ ਲੈ ਕੇ ਨਹੀਂ ਜਾ ਸਕਦੀਆਂ। ਹੁਣ ਤੁਸੀਂ ਆਓ ਇੱਥੇ, ਆਣ ਕੇ ਆਪਣੀ ਗਲਤੀ ਮੰਨੋ, ਪੰਚਾਇਤ ਨੂੰ ਜ਼ਿੰਮੇਵਾਰ ਕਿਸੇ ਭੈਣ ਭਰਾ ਨੂੰ ਲੈ ਕੇ ਆਓ ਨਾਲ, ਫੇਰ ਭੇਜੂੰਗਾ। ਇਦਾਂ ਨਹੀਂ ਮੈਂ ਫੋਨ ਤੇ ਕਿ ਮਤਲਬ ਕਿ ਲੈ ਗਿਆ ਤੇ ਛੱਡ ਗਿਆ, ਕੋਈ ਲੁਕਣ ਮਿਚੀ ਨਹੀਂ ਹੈ ਭੈਣੇ।
ਚਲ ਕੋਈ ਨਾ ਵੀਰੇ, ਠੀਕ ਆ, ਆਪਾਂ ਤਾਂ ਬਹਿਸਬਾਜ਼ੀ ਨਹੀਂ ਕਰਦੇ, ਠੀਕ ਆ।
ਹਾਂ, ਨਹੀਂ ਬਹਿਸਬਾਜ਼ੀ ਦੀ ਨਹੀਂ ਗੱਲ ਭੈਣੇ, ਪਰ ਤੁਸੀਂ ਦੱਸੋ ਵੀ ਜੋ
ਕਹੀ ਜਾਂਦੀ ਵੀ ਵੀਰੇ ਮੈਂ ਗਲਤੀ ਮੰਨਦੀ ਹਾਂ ਇਸ ਗੱਲ ਦੀ, ਮੈਂ ਤੈਨੂੰ ਕਹੀ ਜਾਂਦੀ ਵੀ ਮੈਂ ਗਲਤੀ ਮੰਨਦੀ ਹਾਂ, ਮੰਨ ਕੇ ਚੱਲ ਮੈਂ ਸਾਈਨ ਕਰਤੇ, ਠੀਕ ਆ, ਮੈਂ ਉਹਦੇ ਮਗਰ ਲੱਗ ਕੇ ਸਾਨੂੰ ਉਹਨਾਂ ਉਹ ਕੁੜੀ ਦੇ ਮਗਰ ਲੱਗ ਕੇ ਕਰਤੇ ਸਾਈਨ, ਵੀ ਕਹਿੰਦੇ ਵੀ ਦੇਖਭਾਲ ਨਹੀਂ ਹੁੰਦੀ, ਆਪਾਂ ਉੱਥੇ ਛੱਡ ਦਿੰਦੇ ਆ।
ਤੇ ਭੈਣੇ ਨਹੀਂ, ਉਸ ਕੁੜੀ ਨੇ ਮਾੜਾ ਥੋੜੀ ਕੀਤਾ ਸੀਗਾ, ਮਾਂ ਵਿਚਾਰੀ ਰੋਟੀ ਤੋਂ ਤਰਸਦੀ ਰਹਿੰਦੀ ਸੀਗੀ।
ਅਸੀਂ ਉਹਨੂੰ ਆਈਂ ਕਹਿੰਦੇ ਤੂੰ ਸਾਡਾ ਮਾੜਾ ਕੀਤਾ ਵਾ ਵੀ ਜਾਂ ਇਹ ਤੂੰ ਸਾਡਾ ਅਸੀਂ ਚੰਗਾ ਜੇ ਚੰਗਾ ਨਹੀਂ ਨਾ ਕਰਦੇ, ਮਾੜਾ ਵੀ ਚੰਗਾ ਸੋਚਦੇ ਹਨਾ।
ਭੈਣੇ ਗੱਲ ਇਦਾਂ ਵਾ, ਮਾਂ ਮੈਂ ਓਨਾ ਚਿਰ ਨਹੀਂ ਭੇਜਣੀ ਜਿੰਨਾ ਚਿਰ ਤੁਹਾਡੀ ਜਿਹੜੀ ਪੰਚਾਇਤ ਵਾ, ਜਿਨ੍ਹਾਂ ਨੇ ਸਾਈਨ ਕੀਤੇ ਆ, ਉਹ ਨਾਲ ਨਹੀਂ ਤੁਹਾਡੇ ਆਉਂਦੇ। ਠੀਕ ਹੈ ਜੀ? ਤੁਸੀਂ ਆਣ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਮੈਂ ਮਾਂ ਨਹੀਂ ਮੈਂ ਭੇਜ ਸਕਦਾ, ਕਿਉਂਕਿ ਮੈਂ ਲਿਖਾ ਕੇ ਲੈ ਕੇ ਆਇਆ ਵਾਂ, ਮੈਂ ਉੱਦਾਂ ਨਹੀਂ ਲੈ ਕੇ ਆਇਆ। ਕੱਲ੍ਹ ਨੂੰ ਤੁਸੀਂ ਪਿੰਡ ਜਾ ਕੇ ਮਾਂ ਦਾ ਫੇਰ ਉਹ ਦੁਰਦਸ਼ਾ ਹੋਵੇ, ਠੀਕ ਹੈ ਜੀ, ਤੇ ਫਿਰ ਨਾ ਮੈਂ ਇੱਧਰ ਜੋਗਾ ਤੇ ਨਾ ਮੈਂ ਉੱਧਰ ਜੋਗਾ। ਪੰਚਾਇਤ ਨੇ ਕਹਿਣਾ ਕਿ ਲੈ ਕੇ ਜਾਣ ਵਾਰੀ ਤੇ ਸਾਨੂੰ ਪੁੱਛਿਆ, ਸਾਡੇ ਤੋਂ ਲਿਖਾਇਆ, ਤੇ ਜਦੋਂ ਹੁਣ ਛੱਡ ਕੇ ਜਾਣੀ ਸੀ ਉਦੋਂ ਕਿਹਨੂੰ ਪੁੱਛਿਆ ਜੀ? ਫਿਰ ਮੈਂ ਝੂਠਾ ਪਊਂਗਾ।
ਨਹੀਂ, ਉਹ ਤਾਂ ਵੀਰੇ ਤੇਰੇ ਨਾਲ ਆ, ਤੇਰੇ ਨਾਲ ਗੱਲ ਤਾਂ ਹੀ ਮੁੰਡੇ ਨੇ ਭੇਜਿਆ ਨਾ, ਮੁੰਡੇ ਨੂੰ ਤੇਰੇ ਨਾਲ ਗੱਲ ਕਰਨ ਵਾਸਤੇ। ਉਹ ਅਸੀਂ ਉੱਥੋਂ ਦੀ ਤਾਂ ਹੋ ਗਏ ਹੁਣ ਵੀ ਜਾਂ ਉੱਥੋਂ ਜਾਂ ਬਾਹਰ ਹੋ ਕੇ ਲੈ ਕੇ ਨਹੀਂ ਜਾਂਦੇ ਹਨਾ, ਜਾਂ ਤੁਸੀਂ ਸਾਡੇ ਨਾਲ ਭੇਜਤੀ। ਅਸੀਂ ਤਾਂ ਵੈਸੇ ਤੁਹਾਡੇ ਨਾਲ ਗੱਲ ਕੀਤੀ ਆ ਵੀ ਅਸੀਂ ਲੈ ਜਾਂਦੇ ਆ ਵੀਰੇ, ਕੋਈ ਗੱਲ ਨਹੀਂ ਗੀ।
ਹਾਂ,
ਮੇਰੇ ਭਰਾ ਨੂੰ ਮੈਂ ਅਸੀਂ ਤਾਂ ਹੀ ਭੇਜਿਆ ਸੀਗਾ।
ਕੋਈ ਗੱਲ ਨਹੀਂ ਭੈਣੇ, ਭਰਾ ਆਇਆ ਵਾ, ਧੰਨਵਾਦ ਇਹਦਾ। ਠੀਕ ਹੈ ਜੀ, ਫਿਰ ਵੀ ਚਲੋ ਆ ਗਿਆ, ਮਾੜਾ ਚੰਗਾ ਜਿੱਦਾਂ ਮਰਜ਼ੀ ਆ ਗਿਆ ਵਾ, ਠੀਕ ਹੈ ਜੀ।
ਹਾਂ
ਪਰ ਮੁੱਕ ਦੀ ਗੱਲ ਇਹੋ ਹੀ ਆ ਕਿ ਤੁਸੀਂ ਭੈਣਾਂ ਆਓ, ਠੀਕ ਹੈ ਜੀ, ਆਪਣੀ ਜਿਹੜੀ ਪੰਚਾਇਤ ਤੋਂ ਤੁਸੀਂ ਲਿਖਵਾਇਆ ਸੀ ਉਹਨੂੰ ਲੈ ਕੇ ਆਓ, ਜਿਹੜੀ ਭੈਣ ਨੇ ਲਿਖਵਾਇਆ ਤੁਹਾਡੇ ਨਾਲ ਉਹਨੂੰ ਲੈ ਕੇ ਆਓ, ਠੀਕ ਹੈ ਜੀ।
ਹਾਂ
ਇੱਥੇ ਆਣ ਕੇ ਆਪਣਾ ਫਿਰ ਲਿਖਤੀ ਰੂਪ ਦੇ ਵਿੱਚ ਲੈ ਕੇ ਜਾਓ ਮੇਰੇ ਕੋਲ ਵੀ ਅਸੀਂ ਆਪਣੀ ਮਾਂ ਨੂੰ ਸਾਂਭਾਂਗੀਆਂ, ਭਾਵੇਂ ਤਿੰਨਾਂ ਭੈਣ ਭਰਾਵਾਂ ਚੋਂ ਜਿੱਦਾਂ ਮਰਜ਼ੀ ਭਰਾ ਸਾਂਭੇ, ਮੈਂ ਸਾਂਭਾਂ ਜਾਂ ਮੇਰੀ ਦੂਜੀ ਭੈਣ ਸਾਂਭੇ, ਹਨਾ। ਜ਼ਿੰਮੇਵਾਰੀ ਚੱਕੋ ਤੇ ਗਰੰਟੀ ਤੁਹਾਡੀ ਪੰਚਾਇਤ ਚੁੱਕੇ, ਜਿਹੜੀ ਪੰਚਾਇਤ ਨੇ ਲਿਖਾਇਆ ਸੀਗਾ, ਤੇ ਫਿਰ ਅਸੀਂ ਮਾਂ ਨੂੰ ਭੇਜ ਦਾਂਗੇ।
ਹਾਂ ਠੀਕ ਆ, ਕੋਈ ਨਾ।
ਹਾਂ, ਠੀਕ ਹੈ ਜੀ। ਓਨਾ ਚਿਰ ਭੈਣੇ ਮੇਰੀ ਵੀ ਮਜਬੂਰੀ ਆ, ਮੈਂ ਭੇਜ ਨਹੀਂ ਸਕਦਾ।
ਕੋਈ ਨਾ ਵੀਰੇ, ਮੈਂ ਤੈਨੂੰ ਤਾਂ ਕਰੇ ਸੀਗਾ, ਮੈਂ ਸਹਿਮਤੀ ਨਾਲ ਕੋਈ ਗੱਲ ਕੀਤੀ ਤੇਰੇ ਨਾਲ, ਕੋਈ ਨਹੀਂ ਮੈਂ ਜ਼ਬਰਦਸਤੀ ਨਹੀਂ ਕੀਤੀ ਵੀ ਮੈਂ ਤੈਨੂੰ ਆਈ ਪੁੱਛਿਆ ਹੀ ਆ, ਵੈਸੇ ਤੇਰੇ ਨਾਲ ਗੱਲ ਹੀ ਕੀਤੀ ਆ।
ਨਹੀਂ, ਇੱਕ ਗੱਲ ਮੇਰੀ ਭੈਣੇ ਦੱਸੀ, ਜਦੋਂ ਮੇਰੀ ਗੱਲ ਸੁਣ, ਜਦੋਂ ਤੁਸੀਂ, ਇੱਕ ਮਿੰਟ ਮੇਰੀ ਭੈਣੇ, ਜਦੋਂ ਤੁਸੀਂ ਆਸ਼ਰਮ 'ਚ ਆਪਣੀ ਮਾਂ ਨੂੰ ਭੇਜਣ ਵਾਸਤੇ ਸਾਈਨ ਕੀਤੇ ਸੀਗੇ, ਤੁਹਾਡੇ ਹੱਥ ਨਹੀਂ ਕੰਬੇ?
ਨਹੀਂ, ਮੇਰੀ ਗੱਲ ਸੁਣ ਵੀਰੇ, ਫਿਰ ਜਦੋਂ ਕੋਈ ਦੇਖਭਾਲ ਨਹੀਂ ਕਰਦਾ ਸੀ ਮੇਰੇ ਤੇ ਲਾ ਲਾ ਹਨਾ, ਜੇ ਦੇਖਭਾਲ ਨਹੀਂ ਕਰਨਾ ਫਿਰ ਕਰਨਾ ਹੀ ਸੀਗੇ, ਹੋਰ ਕੀ ਕਰਦੇ ਹਨਾ, ਮਜਬੂਰੀ ਸੀਗੀ।
ਤੇ ਹੁਣ ਦੇਖਭਾਲ ਫਿਰ ਕੌਣ ਕਰ ਲੂ ਹਫ਼ਤੇ ਬਾਅਦ? ਫਿਰ ਕਿਹੜਾ ਵੀ ਉੱਤੋਂ ਰੱਬ ਥੱਲੇ ਆ ਗਿਆ ਵਾ ਵੀ ਜਿਹੜਾ ਦੇਖਭਾਲ ਕਰ ਲੂ ਹੁਣ?
ਚੱਲ ਵੀਰੇ ਤੁਹਾਡੀ ਮਰਜ਼ੀ ਆ ਹਨਾ, ਮੈਂ ਨੀ ਬਾਹਲੀ ਗੱਲ ਕਰ ਸਕਦੀ ਤੇ ਨਾ ਮੈਥੋਂ ਹੁੰਦੀ ਆ ਗੱਲ, ਠੀਕ ਆ।
ਹਾਂ ਭੈਣੇ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਇੱਕ ਦੁਨੀਆ ਨੂੰ ਰੱਬ ਦਾ ਡਰ ਹੁੰਦਾ, ਇੱਕ ਜੱਗ ਦਾ ਡਰ ਹੁੰਦਾ ਵਾ। ਤੁਹਾਨੂੰ ਰੱਬ ਦਾ ਡਰ ਨਹੀਂ ਸੀਗਾ, ਪਰ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਪੈ ਗਈ, ਫਿਰ ਤੁਹਾਡੇ ਧੀਆਂ ਪੁੱਤਾਂ ਨੇ ਤੁਹਾਨੂੰ ਲਾਹਨਤਾਂ ਪਾਈਆਂ। ਮੈਨੂੰ ਸਾਰੀ ਨਿਊਜ਼ ਪਤਾ ਵਾ, ਮੈਨੂੰ ਤੁਹਾਡੇ ਪਿੰਡੋਂ ਵੀ ਫੋਨ ਆਏ ਜਿੱਥੇ ਤੁਸੀਂ ਰਹਿੰਦੇ ਜੀ, ਵੀ ਲਾਹਨਤਾਂ ਪਾਈਆਂ। ਫਿਰ ਤੁਹਾਡੇ ਮਨ 'ਚ ਆਇਆ ਕਿ ਸਾਨੂੰ ਇੰਨੀ ਬੇਇੱਜ਼ਤੀ ਹੋਈ ਆ ਵੀ ਅਸੀਂ ਆਪਣੀ ਮਾਂ ਨੂੰ ਵਾਪਸ ਲੈ ਜਾਈਏ, ਠੀਕ ਆ ਜੀ। ਤੇ ਪਰ ਤੁਹਾਡੇ ਵੱਲ ਵੇਖ ਕੇ ਨਾ, ਤੁਹਾਡੇ ਵੱਲ ਵੇਖ ਕੇ ਲੋਕੀ ਹੁਣ 100 ਵਾਰੀ ਸੋਚਣਗੇ ਆਪਣੀਆਂ ਮਾਵਾਂ ਨੂੰ ਘਰੋਂ ਕੱਢਣ ਲੱਗੇ।
ਮੇਰੀ ਗੱਲ ਸੁਣ ਵੀਰੇ, ਮਾਵਾਂ ਤਾਂ ਬਹੁਤ ਬੈਠੀਆਂ ਹੁਣ, ਸਾਡੇ ਕੱਲੀ ਵਾਰ ਥੋੜ੍ਹਾ ਵੇਖਣਗੇ ਨਾ, ਮਾਵਾਂ ਤਾਂ ਹੋਰ ਵੀ ਇੱਥੇ ਬਹੁਤ ਬੈਠੀਆਂ ਵਾ, ਸਾਡੀ ਕੱਲੀ ਥੋੜਾ ਪਈ ਆ ਵੀਡੀਓ, ਸਾਰਿਆਂ ਦੇ ਵੀ ਲੋਕਾਂ ਨੇ ਵੀਡੀਓ ਕਿੰਨਾ ਆਉਣਾ, ਤੁਸੀਂ ਕਿੰਨਾ ਵੀਡੀਓ ਪਾਉਂਦੇ ਆ ਹਨਾ
ਲੈ ਭੈਣੇ, ਫਿਰ ਲੋਕੀ ਤੇ ਖੁਸ਼ਹਾਲ ਵੀ ਕਈ ਮਾਰ ਦਿੰਦੇ ਆ, ਤੇ ਤੁਸੀਂ ਨਹੀਂ ਮਾਰ ਸਕਦੀਆਂ ਹੁਣ?
ਹਨਾ।
ਮੇਰੀ ਗੱਲ ਸੁਣ ਵੀਰੇ, ਅਸੀਂ ਤਾਂ ਮੈਂ ਤਾਂ ਬਹਿਸਬਾਜ਼ੀ ਤੈਨੂੰ ਮੈਂ ਪਹਿਲੇ ਵੀ ਕਹੀ ਜਾਂਦੀ ਵੀ ਮੈਂ ਕੋਈ ਬਹਿਸਬਾਜ਼ੀ ਨਹੀਂ ਕਹੀ ਕਰਨ ਚਾਹੁੰਦੀ। ਜੇ ਤੇਰਾ ਨਹੀਂ ਮਨ ਭੇਜਦਾ ਨਾ, ਕੋਈ ਚੱਕਰ ਨੀ ਗਾ, ਆਪਾਂ ਵੱਧ ਮੈਥੋਂ ਗੱਲ ਨਹੀਂ ਕਹੀ ਹੁੰਦੀ ਗੀ, ਮੈਂ ਨਹੀਂ ਕੁਛ ਕਹਿੰਦੀ ਗੀ।
ਨਹੀਂ ਤੁਸੀਂ ਨਹੀਂ,
ਮੈਂ ਤੈਨੂੰ ਇੱਕ ਗੱਲ ਕਹਿ ਵੀ ਜੇ ਤੁਸੀਂ ਭੇਜ ਦੋਗੇ ਤਾਂ ਤੁਸੀਂ ਹਨਾ, ਮੈਂ ਤੁਹਾਡੇ ਵਾਸਤੇ ਰੱਖਾਂ
ਮੇਰਾ ਮਨ ਉੱਥੇ ਕੀ ਕਰੂਗਾ? ਮੇਰੀ ਗੱਲ ਸੁਣ, ਮੇਰਾ ਮਨ ਭੈਣੇ ਤੁਹਾਡੀ ਮਾਂ ਵਾ, ਤੁਹਾਡੀ ਮਾਂ ਹੀ ਰਹਿਣੀ ਆ। ਮੇਰਾ ਮਨ ਉੱਥੇ ਕੀ ਕਰੂਗਾ ਜਦੋਂ ਤੁਸੀਂ ਪੰਚਾਇਤ ਲੈ ਕੇ ਆਓ? ਪੰਚਾਇਤ, ਠੀਕ ਹੈ ਜੀ, ਮੋਤਬਾਰ ਬੰਦੇ ਲੈ ਕੇ ਆਓ, ਜ਼ਿੰਮੇਵਾਰ ਬੰਦੇ ਲੈ ਕੇ ਆਓ ਪਿੰਡ ਦੇ ਆਪਣੇ ਦੇ, ਤੇ ਮੇਰੀ ਕੀ ਮਜਾਲ ਆ ਕਿ ਮੈਂ ਮਾਂ ਤੁਹਾਡੇ ਨਾਲ ਨਾ ਤੋਰਾਂ। ਤੁਸੀਂ ਲੈ ਕੇ ਨਹੀਂ ਨਾ ਆਉਣੇ ਕਿਉਂਕਿ ਤੁਹਾਡੀ ਕਿਸੇ ਨੇ ਹਾਮੀ ਨਹੀਂ ਭਰਨੀ, ਜ਼ਿੰਮੇਵਾਰੀ ਨਹੀਂ ਲੈਣੀ ਤੁਹਾਡੀ ਕਿਸੇ ਨੇ।
ਚੱਲ ਠੀਕ ਹੈ, ਚੰਗਾ ਫਿਰ।
ਓਕੇ। ਅਬ ਗੱਲ ਵੀਰੇ ਝੂਠ, ਮੈਂ ਝੂਠੀ ਗੱਲ ਨਹੀਂ ਕਹੀ।
ਨਹੀਂ ਵੀਰੇ, ਬਿਲਕੁਲ ਆਪਾਂ ਤਾਂ ਸਹੀ।
ਇਹਨੇ ਮਾਤਾ ਨੇ ਪਤਾ ਕੀ ਕਿਹਾ, ਇਹਨੇ ਭੈਣ ਨੇ ਕੀ ਕਿਹਾ, ਕੀ ਗੱਲ ਹੋਈ ਇਹਨਾਂ ਨਾਲ ਸੰਗਦੀ? ਅਸਲ 'ਚ ਮੈਂ ਦੱਸਦਾ ਕੀ ਗੱਲ ਹੋਈ। ਜਦੋਂ ਅਸੀਂ ਮਾਤਾ ਨੂੰ ਲੈ ਕੇ ਆਏ ਆ ਪਿੰਡ ਦੀ ਪੰਚਾਇਤ ਤੋਂ ਤੇ ਕੁੜੀਆਂ ਇਹਦੀਆਂ ਤੋਂ ਲਿਖਾ ਕੇ ਇਹਨਾਂ ਨੇ ਲਿਖ ਕੇ ਦਿੱਤਾ ਵੀ ਸਾਡੀ ਮਾਂ ਨੂੰ ਲੈ ਜਾਓ। ਜਦ ਅਸੀਂ ਇਹਨੂੰ ਮਾਤਾ ਨੂੰ ਲੈਣ ਗਏ, ਅਸੀਂ ਸਾਰੀ ਪ੍ਰੋਪਰ ਵੀਡੀਓ ਬਣਾਈ, ਉਹ ਵੀਡੀਓ ਅਸੀਂ ਪਾ ਦਿੱਤੀ ਨੈਟ ਤੇ, ਫੇਸਬੁੱਕ, YouTube, Insta ਤੇ। ਤੇ ਉਹ ਵੀਡੀਓ ਵੇਖ ਕੇ ਇਹਨਾਂ ਦੇ ਬੱਚਿਆਂ ਨੇ, ਇਹਨਾਂ ਦੇ ਰਿਸ਼ਤੇਦਾਰਾਂ ਨੇ ਮਾਂ ਦੀਆਂ ਧੀਆਂ ਨੂੰ ਲਾਹਨਤਾਂ ਪਾਈਆਂ ਵੀ ਇਸ ਤੋਂ ਚੰਗਾ ਤੁਸੀਂ ਡੁੱਬ ਕੇ ਮਰ ਜਾਓ, ਆਪਦੀ ਬੇਇੱਜ਼ਤੀ ਕਰਾਉਣ ਡੀਆਂ ਜੀ। ਫਿਰ ਉਹਨਾਂ ਨੂੰ ਦਿਮਾਗ 'ਚ ਸੋਝੀ ਆਈ ਵੀ ਅਸੀਂ ਇਹ ਗਲਤ ਕਰ ਬੈਠੀਆਂ ਵਾਂ। ਪਰ ਹੁਣ ਚੱਕਰ ਵੀਰ ਇਹ ਆ ਕਿ ਤੇਰੇ ਨਾਲ ਮੈਂ ਇਕੱਲੇ ਨਾਲ ਮੈਂ ਕਿੱਦਾਂ ਤੁਰਦਾ? ਪੰਚਾਇਤ ਨੇ ਸਾਈਨ ਕੀਤੇ ਆਪਣੀ ਸਾਰੀ ਨੇ।
ਨਹੀਂ ਨਹੀਂ ਵੀਰ ਜੀ, ਆਪਾਂ ਪੂਰਾ ਸਹਿਮਤ ਹਾਂ ਜੋ ਜੀ, ਉਹੀ ਗੱਲ ਆ ਆਪਾਂ।
ਮੈਂ ਪੇਜ ਮੇਰੇ ਕੋਲ ਗੱਡੀ 'ਚ ਪਿਆ ਇਦਾਂ ਕਰ, ਠੀਕ ਹੈ ਜੀ। ਕੱਲ ਨੂੰ ਪੰਚਾਇਤ ਮੈਨੂੰ ਫੋਨ ਲਾ ਕੇ ਕਹਿ ਕਿ ਵੀਰ ਜਦੋਂ ਲੈ ਕੇ ਜਾਣੀ ਉਦੋਂ ਤੇ ਸਾਨੂੰ ਪੁੱਛਿਆ, ਤੇ ਜਦੋਂ ਛੱਡ ਕੇ ਜਾਣੀ ਉਦੋਂ ਕਿਹਨੂੰ ਪੁੱਛਿਆ ਜੀ?
ਸਹੀ ਆ ਜੀ, ਹਾਂਜੀ ਹਾਂਜੀ। ਨਹੀਂ, ਇਹ ਆ ਗੱਲ ਤੇ ਆਪਾਂ ਪੂਰੇ ਵੀਰੇ ਸਹਿਮਤ ਆ ਤੁਹਾਡੇ ਨਾਲ।
ਹਾਂ
ਪੰਚਾਇਤ ਮੈਂ ਲੈ ਕੇ ਆਉਂਗਾ ਤਦ ਤੋਰਨਾ ਤੁਸੀਂ, ਨਹੀਂ ਕੋਈ ਨਹੀਂ।
ਭੈਣ ਆਹੋ ਪਰ
ਜੇ ਇਹ ਭੈਣ ਹੋਣਾ ਨੂੰ ਐਦਾਂ ਦਾ ਕੋਈ ਤਾਂ ਠੀਕ ਹੈ ਵੀਰ ਜੀ, ਕਿਉਂਕਿ ਹਾਂਜੀ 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 ਹਾਂਜੀ।
ਹਾਂ ਨਹੀਂ ਭੈਣਾਂ ਵੀ ਆਪਦੇ ਘਰ ਵਾ, ਠੀਕ ਹੈ ਜੀ। ਪਹਿਲ ਤੇਰੀ ਆ, ਪਹਿਲ ਤੇਰੀ ਆ, ਤੂੰ ਪੰਚਾਇਤ ਲੈ ਕੇ ਆ ਭੈਣਾਂ।
ਨਹੀਂ ਵੀ ਕਹਿਣ ਦਾ ਭਾਵ ਵੀਰ ਜੀ, ਉਹ ਕਲੈਵਰ ਪੁਣਾ ਕਰ ਸਕਦੀਆਂ ਤੁਹਾਡੇ ਨਾਲ, ਮੈਂ ਨਹੀਂ, ਕਿਉਂਕਿ ਤੁਸੀਂ ਆਪਣਾ ਵੀਰੇ ਮਾੜਾ ਨਹੀਂ ਕੀਤਾ, ਠੀਕ ਹੈ ਜੀ।
ਤੈਨੂੰ ਮੈਂ ਮਾੜਾ ਕਿਹਾ ਵੀ ਆ ਉਦਣ ਵੀਡੀਓ 'ਚ ਵੇਖ ਲਾ, ਉਦਣ ਵੀ ਨਹੀਂ ਮਾੜਾ ਕਿਹਾ ਤੇ ਨਾ ਤੈਨੂੰ ਮੈਂ ਅੱਜ ਮਾੜਾ ਕਹਿਣ ਡਿਆ।
ਹਾਂ ਹਾਂਜੀ ਹਾਂਜੀ, ਜਮਾਂ ਹੀ ਨਹੀਂ, ਜਮਾਂ ਹੀ ਨਹੀਂ ਵੀਰ ਜੀ। ਇਸੇ ਕਰਕੇ ਆਪਣੇ ਤੁਸੀਂ ਰੱਬ ਸਮਾਨ ਆ, ਜੋ ਤੁਸੀਂ ਸੇਵਾ ਨਿਭਾ ਰਹੇ ਹੋ ਵੀਰ ਜੀ, ਉਹਦੇ ਸਦਕਾ ਆਪਾਂ ਤੁਹਾਨੂੰ ਕੁਛ ਮਾੜਾ ਨਹੀਂ ਕੋਈ, ਠੀਕ ਹੈ ਵੀਰ ਜੀ।
ਹਾਂ
ਮਾਤਾ ਨੂੰ ਵੀ ਇਹੀ ਗੱਲ ਕਹੀ, ਮਾਤਾ ਨੂੰ ਮੈਂ ਲੈ ਵੀ ਗਿਆ, ਤੁਹਾਡੀ ਸਾਡੇ ਪਿੰਡ ਦੀ ਹੈਲਪ ਦੀ ਲੋੜ ਆ, ਮੈਂ ਇੱਥੇ ਫ੍ਰੀ ਸੇਵਾ ਕਰਕੇ ਜਾਊਂ ਜੋ ਤੁਸੀਂ ਤੁਸੀਂ ਨਿਭਾ ਰਹੇ ਆ ਵੀਰੇ।
ਨਹੀਂ ਗੱਲ ਵੀਰ ਉਹ ਸੇਵਾ ਦਾ ਮੈਟਰ ਵਾ ਨਾ ਜਿਹੜਾ, ਉਹ ਵੱਖਰਾ ਮੈਟਰ ਵਾ, ਠੀਕ ਹੈ ਜੀ।
ਹਾਂਜੀ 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 ਹਾਂਜੀ, ਕਿਉਂਕਿ ਠੀਕ ਹੈ ਵੀਰ ਜੀ, ਹਾਂਜੀ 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 ਹਾਂਜੀ, ਠੀਕ ਹੈ ਵੀਰ।
ਤੂੰ ਭਾਵੇਂ ਇਕੱਲਾ ਆ ਜਾ, ਕੋਈ ਚੱਕਰ ਨਹੀਂ ਹੈ ਮੈਨੂੰ, ਕਿਉਂਕਿ ਪਹਿਲ ਤੇਰੀ ਆ, ਭੈਣਾਂ ਸਾਂਭਣ ਜਾਂ ਨਾ ਸਾਂਭਣ ਤੂੰ, ਪਰ ਪਿੰਡ ਦੀ ਜਿਹੜੀ ਜਿੰਨਾ ਤੋਂ ਸਾਈਨ ਕਰਵਾਏ ਨਾ ਮੋਹਤਵਾਰ ਵੀਰ, ਉਹਨਾਂ ਨੂੰ ਸਰਪੰਚ ਨੂੰ ਨਾਲ ਲੈ ਕੇ ਆ ਜਾ।
ਹਾਂਜੀ ਹਾਂਜੀ, ਮੋਹਤਬਾਰ ਸਰਪੰਚ ਸਾਹਿਬ ਹੋ ਗਏ, ਮੈਂਬਰ ਸਾਹਿਬ ਹੋ ਗਏ ਕੋਈ। ਹਾਂਜੀ ਹਾਂਜੀ, ਠੀਕ ਹੈ ਵੀਰ।
ਮੈਂਬਰ ਪੰਚਾਇਤ ਕੋਈ, ਠੀਕ ਹੈ ਜੀ, ਨਾਲ ਲੈ ਕੇ ਆ, ਕਿਸੇ ਦਿਨ ਦਾ ਸਮਾਂ ਮਿੱਥ ਲਾਂਗੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ। ਹਾਂਜੀ, ਠੀਕ ਹੈ ਵੀਰ, ਠੀਕ ਹੈ ਵੀਰ, ਆ ਜਾਂਗੇ।
ਜੇ ਉਹ ਜ਼ਿੰਮੇਵਾਰੀ ਚੁੱਕ ਲੈਣਗੇ ਵੀ ਹਾਂ ਵੀਰ ਜੀ ਵੀ ਅਸੀਂ ਵੀ ਜ਼ਿੰਮੇਵਾਰ ਹਾਂ, ਇਹ ਵੀਰ ਇਹਨੂੰ ਸਾਂਭੂਗਾ, ਤੇ ਅਸੀਂ ਵੀਰ ਜੀ ਮਾਤਾ ਵਾਪਸ ਭੇਜ ਦਾਂਗੇ, ਕਿਉਂਕਿ ਮਾਵਾਂ ਜਿਹੜੀਆਂ ਹੁੰਦੀਆਂ ਉਹ ਪੁੱਤਾਂ ਨਾਲ ਸੋਭਦੀਆਂ ਤੇ ਪੁੱਤ ਮਾਵਾਂ ਨਾਲ ਹੀ ਸੋਭਦੇ ਆ, ਠੀਕ ਆ।
ਹਾਂਜੀ ਹਾਂਜੀ, ਸਹੀ ਹੈ, ਠੀਕ ਹੈ ਵੀਰ। ਹਾਂਜੀ, ਪੁੱਤਾਂ, ਹਾਂਜੀ ਹਾਂਜੀ, ਸਹੀ ਹੈ ਜੀ, ਸਹੀ। ਹੁਣ ਸਾਨੂੰ ਦਰਦ ਸੀ, ਅਸੀਂ ਆ ਗਏ, ਭੈਣਾਂ ਨੇ ਕੋਈ ਸੋਚਿਆ, ਉਹਨਾਂ ਨੂੰ ਸਾਰਾ ਐਡਰੈਸ ਪਤਾ ਇੱਥੋਂ ਦਾ।
ਹਾਂ ਵੇਖ ਲਾ।
ਇੱਕ ਗੱਲ ਆ ਵੀਰ ਜੀ, ਠੀਕ ਆ, ਉਹਨਾਂ ਨੂੰ ਵੀ ਮਾਂ ਤਾਂ ਉਹਨਾਂ ਦੀ ਵੀ ਆ, ਤੁਸੀਂ ਸੱਚ ਕਹਿ ਰਹੇ ਹੋ, ਬਰਾਬਰ ਹੀ ਹੁੰਦੀ ਹੈ ਜੀ, ਚਾਹੇ ਧੀਆਂ ਹੋਣ ਚਾਹੇ ਪੁੱਤ, ਤੇ ਗੱਲ ਬਸ ਸੋਚ ਤੇ ਆ ਵੀਰ ਜੀ, ਤੇ ਕਹਿਣ ਦਾ।
ਆਹੋ ਇਹ ਵੀਡੀਓ ਜੇ ਨਾ ਨਾ ਇਹਨਾਂ ਦੀ ਅਸੀਂ ਪਾਉਂਦੇ ਤੇ ਵਾਇਸ ਹੋਈ ਤੱਕ ਵੀ ਨਹੀਂ ਇਹਨਾਂ ਨੇ ਮਾਂ ਦੀ ਲੈਣੀ।
ਹਾਂਜੀ, ਸਹੀ ਆ ਵੀਰ। ਨਾ ਜੀ ਨਾ, ਬਿਲਕੁਲ।
ਠੀਕ ਹੈ ਜੀ। 2-3 ਦਿਨ ਇਹਨਾਂ ਚੋਂ ਕਿਸੇ ਦਾ ਸੰਗਤ ਜੀ, ਜੇਕਰ ਤੁਸੀਂ ਕਹਿੰਦੇ ਜੇ ਨਾ ਕਿ ਇਹਨਾਂ ਮਾਵਾਂ, ਇਹਨਾਂ ਧੀਆਂ ਨੂੰ ਮਾਂ ਦੀ ਫਿਕਰ ਸੀ, ਤੇ ਇੱਥੇ ਸੰਗਤ ਜੀ ਆਪਾਂ ਗਲਤ ਵਾਂ, ਕਿਉਂਕਿ ਜਦੋਂ ਅਸੀਂ ਮਾਂ ਨੂੰ ਲੈਣ ਆਏ ਸੀਗੇ ਨਾ ਤੇ ਇਹਨਾਂ ਨੇ ਉਦੋਂ ਪੁੱਛਿਆ ਵੀ ਵੀਰ ਜੀ ਤੁਸੀਂ ਕੌਣ ਜੇ, ਕਿੱਥੋਂ ਆਏ ਜੇ, ਸਾਡੀ ਮਾਂ ਦੀ ਸਾਂਭ ਸੰਭਾਲ ਕਰ ਲਓਗੇ?
ਹਾਂਜੀ ਵੀਰ। ਹਾਂਜੀ। ਹਾਂਜੀ।
ਨਾ ਇਹਨਾਂ ਨੇ ਸਾਈਨ ਕਰਨ ਲੱਗਿਆਂ ਪਿੰਡ ਦੀ ਪੰਚਾਇਤ ਨੂੰ ਪੁੱਛਿਆ ਤੇ ਨਾ ਉਸ ਭੈਣ ਨੂੰ ਪੁੱਛਿਆ ਵੀ ਇਹ ਸਾਈਨ ਕਰਵਾ ਰਿਹਾ ਜੇ, ਇਹਨੂੰ ਕੌਣ ਸਾਂਭੂਗਾ, ਕਿੱਥੇ ਲੈ ਕੇ ਚਲੇ ਜੇ।
ਸਹੀ ਗੱਲ। ਹਾਂਜੀ। ਸਹੀ ਗੱਲ ਹੈ।
ਜੇ ਆ ਫਿਕਰ ਹੋਵੇ ਨਾ, ਹੁਣ ਆਪਾਂ ਆਪਣੇ ਬੱਚੇ ਪੜ੍ਹਨੇ ਪਾਉਣੇ ਹੋਣ ਨਾ ਸਕੂਲੇ, ਆਪਾਂ ਪਹਿਲਾਂ ਸਕੂਲ ਦਾ ਪਤਾ ਕਰਦੇ ਹਾਂ ਵੀ ਸਕੂਲ ਸਾਡੇ ਬੱਚਿਆਂ ਨੂੰ ਪੜ੍ਹਾ ਸਕੂਗਾ, ਸਕੂਲ ਵਧੀਆ ਹੈਗਾ ਵਾ, ਉੱਥੇ ਸਾਡੇ ਬੱਚੇ ਵਧੀਆ ਵਿੱਦਿਆ ਲੈ ਲੈਣਗੇ।
ਹਾਂਜੀ, ਇਹ ਬੰਦਾ। ਹਾਂਜੀ ਹਾਂਜੀ ਹਾਂਜੀ। ਕਿੱਥੇ ਆ ਸਕੂਗਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਵੀਰ।
ਤੇ ਜੇਕਰ ਹੁਣ ਆਪਾਂ ਕੋਈ ਰਿਸ਼ਤਾ ਕਰੀਏ ਕਿਤੇ, ਆਪਣੀ ਧੀ ਦਾ ਭੈਣ ਦਾ ਰਿਸ਼ਤਾ ਕਰੀਏ, ਉੱਥੇ ਵੀ ਅਗਲੇ ਬੰਦੇ ਨੂੰ ਇਨਕੁਆਇਰੀ ਕਰੀਦੀ ਆ ਵੀ ਜਿਹੜੇ ਘਰ 'ਚ ਸਾਡੀ ਧੀ ਨੇ ਜਾਣਾ ਵਾ, ਉਹ ਘਰ ਇਸ ਧੀ ਨੂੰ ਰੱਖਣ ਦੇ ਲਾਇਕ ਹੈਗਾ ਕਿ ਨਹੀਂ ਹੈਗਾ।
ਹਾਂ, ਉਹ ਵੀ 100 ਵਾਰ ਦੇਖਦੇ ਆ। ਪੂਰੀ ਕਰਦਾ ਜੀ, ਹਾਂਜੀ। ਹਾਂ ਹਾਂ, ਸਾਂਭ ਸਕਦਾ ਹੈਗਾ ਵਾ ਨਹੀਂ ਵਧੀਆ, ਹਾਂਜੀ।
ਠੀਕ ਹੈ ਜੀ। ਤੇ ਇਹੋ ਕੰਮ ਇਹਨਾਂ ਨੂੰ ਜੇ ਫਿਕਰ ਹੁੰਦੀ, ਇਹਨਾਂ ਨੂੰ ਪਹਿਲੀ ਤੇ ਗੱਲ ਇਹਨਾਂ ਨੇ ਜੇ ਫਿਕਰ ਹੁੰਦੀ ਤੇ ਆਸ਼ਰਮ ਵਾਲਿਆਂ ਦੀ ਨੌਬਤ ਨਹੀਂ ਸੀ ਆਉਣੀ।
ਸਹੀ ਹੈ। ਹਾਂਜੀ। ਹਾਂਜੀ ਹਾਂਜੀ। ਨੌਬਤ ਨਹੀਂ ਆਉਣੀ।
ਚੱਲ ਜੇ ਬਾਈ ਚਾਂਸ ਨੌਬਤ ਆ ਵੀ ਜਾਂਦੀ ਹੈ, 100 ਗੱਲਾਂ ਹੁੰਦੀਆਂ ਵਾ, ਤੇ ਇਹਨਾਂ ਨੇ ਪਹਿਲਾਂ ਪੁੱਛਣਾ ਸੀ ਵੀਰੇ ਆਸ਼ਰਮ ਦੇ ਵਿੱਚ ਮਾਵਾਂ ਕਿੰਨੀਆਂ ਵਾ, ਉਹਨਾਂ ਦੀ ਸਾਂਭ ਸੰਭਾਲ ਹੁੰਦੀ ਆ ਜਾਂ ਨਹੀਂ ਹੁੰਦੀ, 100 ਗੱਲਾਂ ਪੁੱਛਣੀਆਂ ਸੀਗੀਆਂ।
ਸਹੀ ਹੈ। ਹਾਂਜੀ ਹਾਂਜੀ। ਹਾਂਜੀ। ਸਹੀ ਗੱਲ ਹੈ। ਬਿਲਕੁਲ, ਹਾਂਜੀ।
ਇਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਆਸ਼ਰਮ ਕਿੱਥੇ ਆ, ਤੇ ਜੇ ਨਾ ਮੈਂ ਵੀਡੀਓ ਪਾਉਂਦਾ ਤੇ ਇਹਨਾਂ ਨੂੰ ਫਿਰ ਵੀ ਨਹੀਂ ਪਤਾ ਲੱਗਣਾ।
ਸਹੀ ਗੱਲ ਹੈ। ਹਾਂ, ਹੈ ਕਿੱਥੇ ਆ ਜੀ, ਹਾਂਜੀ। ਨਹੀਂ ਲੱਗਣਾ ਜੀ, ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਇਸ ਜੀ ਵੀਡੀਓ ਦਾ ਫਾਇਦਾ ਇਹ ਹੋਇਆ ਵਾ ਕਿ ਅੱਜ ਉਹਨਾਂ ਨੂੰ ਅਕਲ ਟਿਕਾਣੇ ਆਈ ਆ ਜਦੋਂ ਮਿਹਣੇ ਵੱਜੇ ਆ।
ਅਕਲ ਆ ਗਈ। ਹਾਂਜੀ ਹਾਂਜੀ।
ਠੀਕ ਹੈ ਜੀ।
ਬਿਲਕੁਲ।
ਹੁਣ ਇਸ ਵੀਡੀਓ ਦਾ ਸਾਨੂੰ ਇਹ ਵੀ ਫਾਇਦਾ ਹੋਊਗਾ ਕਿ ਇਸ ਵੀਡੀਓ ਨੂੰ ਵੇਖ ਕੇ ਹੋਰਾਂ ਦੀ ਵੀ ਅਕਲ ਟਿਕਾਣੇ ਆ ਜਾਊਗੀ ਵੀ ਰੱਬ ਨਾ ਕਰੇ ਜੇਕਰ ਅਸੀਂ ਆਪਣੀ ਮਾਂ ਨਾਲ ਧੱਕਾ ਕੀਤਾ ਤੇ ਸਾਨੂੰ ਸੋਸ਼ਲ ਮੀਡੀਆ ਤੇ ਸਾਨੂੰ ਲੋਕੀ ਬੇਇੱਜ਼ਤ ਕਰਨਗੇ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਇਸ ਮਾਂ ਦੇ ਉੱਤੇ ਕੀ ਬੀਤੀ ਹੋਊਗੀ ਉਦੋਂ ਜਦੋਂ ਇਹ ਵਿਚਾਰੀ ਘਰੋਂ ਆਈ ਆਪਣੇ। ਇਹ ਦੱਸਦੇ ਆ ਕਿ ਵਿਚਾਰੀ ਦਿਨ ਦਿਹਾੜ ਦੇ ਉੱਤੇ ਵਿਚਾਰੀ ਆਪਣੇ ਘਰ ਨੂੰ ਪੂਰਾ ਲਿੰਬਦੀ ਪੋਚਦੀ ਹੁੰਦੀ ਸੀਗੀ, ਟੋਕਰਾ ਸੁੱਟ ਸੁੱਟ ਕੇ ਇਹਨੇ ਆਪਣੀਆਂ ਧੀਆਂ ਨੂੰ ਪਾਲਿਆ, ਆਪਣੇ ਪੁੱਤ ਨੂੰ ਪਾਲਿਆ, ਧੀਆਂ ਦੇ ਵਿਆਹ ਕੀਤੇ, ਕਿਉਂਕਿ ਜਿਹੜਾ ਇਹਦਾ ਸਿਰ ਦਾ ਸਾਈਂ ਸੀ ਉਹ ਕਾਫੀ ਚਿਰ ਹੋ ਗਿਆ ਸੀ ਉਹਨੂੰ ਡੈਥ ਹੋਈ ਨੂੰ, ਹਨਾ।
ਸਹੀ ਗੱਲ। ਹਾਂਜੀ ਹਾਂਜੀ, ਡੈਥ ਹੋਏ ਨੇ 15 ਚ ਹੋਈ, ਹਾਂਜੀ, 5 ਸਾਲ।
ਹਾਂ, ਹੋਰ
ਹਾਂਜੀ, ਠੀਕ ਹੈ ਜੀ।
ਸੰਗਤ ਜੀ, ਸੋ ਕਈ ਵੀਰ ਭਰਾ ਕਹਿ ਦੇਣਗੇ ਵੀਰ ਤੁਸੀਂ ਇਹ ਕੀ ਗਲਤ ਕਰਦੇ, ਇੱਦਾਂ ਕਰਦੇ, ਹਨਾ, ਪਰ ਸੰਗਤ ਜੀ ਦੁੱਖ ਲੱਗਦਾ ਵਾ ਜਦੋਂ ਹੁਣ ਇਹ ਭੈਣਾਂ ਕਹਿੰਦੀਆਂ ਵਾ ਵੀ ਅਸੀਂ ਘਰੇ ਜਾਣਾ, ਸਾਨੂੰ ਘਰੇ ਛੱਡ ਕੇ ਆ, ਜਦੋਂ ਘਰ ਦੇ ਫੋਨ ਨਹੀਂ ਲਾਉਂਦੇ।
ਸਹੀ ਹੈ, ਬਹੁਤ ਵਧੀਆ ਜੀ ਤੁਹਾਡਾ ਇਹ ਤੁਸੀਂ। ਨਹੀਂ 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 ਵੀਰ ਜੀ, ਸਹੀ ਕਰ ਰਹੇ ਹੋ ਤੁਸੀਂ, ਬਹੁਤ ਸਹੀ। ਹਾਂਜੀ।
ਹੁਣ ਦੀਵਾਲੀ ਸੀਗੀ ਵੀਰ ਜੀ, ਦੀਵਾਲੀ ਤੇ ਕੋਈ ਵੀ ਪਰਿਵਾਰਕ ਮੈਂਬਰ ਆਪਣੀਆਂ ਮਾਵਾਂ ਨੂੰ ਭੈਣਾਂ ਨੂੰ ਕੋਈ ਨਹੀਂ ਮਿਲਣ ਆਇਆ।
ਹਾਂਜੀ। ਹਾਂਜੀ। ਨਹੀਂ ਚਾਹੀਦਾ ਸੀ, ਹੱਕ ਬਣਦਾ, ਕਿਉਂਕਿ ਦਿਨ ਤਿਉਹਾਰ ਸਾਲ ਬਾਅਦ ਆਉਣਾ ਵੀਰ ਜੀ, ਕਿਹੜਾ ਰੋਜ਼ ਆਉਂਦੇ ਆ ਜੀ।
ਹਾਂ ਹਾਂ, ਤੇ ਇੱਥੇ ਦੇ ਦਿਨ ਦਿਹਾੜ ਤੇ ਮਾਵਾਂ ਨੂੰ ਘਰੋਂ ਕੱਢੀ ਜਾਂਦੇ ਲੋਕ।
ਹਾਂ, ਸਹੀ ਗੱਲ ਹੈ। ਇਸ ਕਰਕੇ ਤੁਸੀਂ ਸਹੀ ਕਰ ਰਹੇ ਹੋ, ਆਪਾਂ ਤੁਹਾਡੇ ਨਾਲ ਖੜੇ ਹਾਂ ਵੀਰ ਜੀ, ਠੀਕ ਹੈ ਜੀ। ਤੁਸੀਂ ਵੀ ਜੋ ਕਰ ਰਹੇ ਹੋ।
ਤੂੰ ਰਹਿ ਮੇਰਾ ਵੀਰ, ਇੱਥੇ ਆਇਆ ਵਾਂ, ਧੰਨਵਾਦ ਤੇਰਾ, ਜੀ ਆਇਆਂ ਨੂੰ, ਰਹਿ, ਸੇਵਾ ਕਰਨੀ ਸੇਵਾ ਕਰ, ਰਹਿਣਾ ਰਹਿ, ਠੀਕ ਹੈ ਜੀ।
ਕੋਈ ਗੱਲ ਕੋਈ ਗੱਲ
ਜੇ ਜਾਣਾ ਤੇਰੀ ਮਰਜ਼ੀ ਆ, ਪਰ ਮੇਰੀ ਵੀ ਮਜਬੂਰੀ ਆ ਕਿ ਮੈਂ ਤਾਂ ਹੀ ਭੇਜੂੰਗਾ ਜੇਕਰ ਪੰਚਾਇਤ ਆਪ ਇੱਥੇ ਸਾਨੂੰ ਆਣ ਕੇ ਹੁਣ ਕਹੂ।
ਨਹੀਂ, ਕੋਈ ਗੱਲ ਨਹੀਂ। ਹਾਂਜੀ। ਹਾਂ, ਸਹੀ ਹੈ ਵੀਰ। ਬਿਲਕੁਲ, ਇਹ ਗੱਲ ਤੁਸੀਂ ਲੱਖ ਰੁਪਏ ਦੀ ਕੀਤੀ, ਕਿਉਂਕਿ ਉਹ ਗਾਂਹ ਵੀ ਤੁਸੀਂ ਜਾਣਾ ਹੁੰਦਾ ਵੀਰੇ।
ਬਾਈ ਚਾਂਸ ਯਾਰ, ਕੱਲ੍ਹ ਨੂੰ ਕਿਸੇ ਹੋਰ ਪੰਚਾਇਤ ਨੇ ਵੀ ਸਾਨੂੰ ਹੁਕਮ ਲਾਉਣਾ ਵਾ। ਪੰਚਾਇਤਾਂ ਨੇ ਆਖਣਾ ਵੀ ਸਾਨੂੰ ਪਿੰਡ ਦੇ ਵਿੱਚ ਸਾਨੂੰ ਬੁਰੇ ਬਣਾ ਦਿੰਦੇ ਜੇ, ਕਿਉਂਕਿ ਵੀਰ 100 ਗੱਲਬਾਤ ਹੁੰਦੀ ਆ, ਕਈ ਵਾਰੀ ਪੰਚਾਇਤਾਂ ਨੂੰ ਵੀ ਹਨਾ ਉਸ ਚੀਜ਼ ਦਾ ਹਰਜਾਨਾ ਭੁਗਤਣਾ ਪੈਂਦਾ ਵਾ। ਪੰਚਾਇਤ ਨੇ ਆਖਣਾ ਵੀ ਸਾਨੂੰ ਤੁਸੀਂ ਬੁਰੇ ਬਣਾ ਦਿੰਦੇ ਜੇ ਤੇ ਬਾਅਦ ਵਿੱਚ ਜਦੋਂ ਸੁਲ੍ਹਾ ਸਲਾਈ ਦੀ ਗੱਲ ਹੁੰਦੀ ਆ, ਉਦੋਂ ਸਾਨੂੰ ਵਿੱਚ ਨਹੀਂ ਲੈਂਦੇ।
ਨਹੀਂ, ਸਹੀ ਹੈ। ਉਹ ਕਿਉਂਕਿ ਆਪਣਾ ਉਦੋਂ ਵੀ ਹੱਕ ਆ।
ਹਾਂ, ਸੋ ਕੋਈ ਗੱਲ ਨਹੀਂ, ਧੰਨਵਾਦ ਤੇਰਾ। ਹੋਰ ਮਾਂ, ਤੂੰ ਠੀਕ ਆ?
ਠੀਕ ਆ।
ਹਾਂ।
ਠੀਕ ਆ।
ਹਾਂ, ਹੋਰ ਗੱਲਾਂ ਬਾਤਾਂ ਸੁਣਾ।
ਗੱਲਾਂ ਬਾਤਾਂ ਕੀ, ਬਸ ਮੈਨੂੰ ਇੰਨਾ ਕੁ ਬੋਲਣਾ ਆਉਂਦਾ।
ਅੱਛਾ, ਤੇ ਮੇਰੀ ਗੱਲ ਸੁਣ ਮਾਤਾ, ਇਹ ਕੁੜੀ ਕਿੱਥੇ ਵਿਆਹੀ ਤੇਰੀ ਵੱਡੀ?
ਵੱਡੀ ਵਿਆਹੀ ਆ ਚੂਹੜ ਚੱਕ।
ਚੂਹੜ ਚੱਕ। ਤੇ ਨਿੱਕੀ?
ਨਿੱਕੀ ਵਿਆਹੀ ਆ ਕੋਕਰੀ।
ਕੋਕਰੀ। ਆਉਂਦੀਆਂ ਨੇ ਮਿਲਣ ਤੈਨੂੰ?
ਆਹੋ, ਆਹੋ।
ਅੱਛਾ, ਕਦੋਂ ਆਈਆਂ ਸੀ ਹੁਣ?
ਆਈਆਂ ਸੀਗੀਆਂ, ਮਹੀਨਾ ਹੋ ਗਿਆ।
ਮੈਂ ਉਦੋਂ ਤੇ ਜਦੋਂ ਲਿਖ ਕੇ ਦੇ ਕੇ ਗਈਆਂ, ਉਦੋਂ ਆਈਆਂ ਸੀ। ਪਹਿਲਾਂ ਕਦੋਂ ਆਈਆਂ ਸੀ?
ਪਹਿਲਾਂ ਵੀ ਆਈਆਂ ਸੀ।
ਆਉਂਦੀਆਂ ਹੁੰਦੀਆਂ ਵੀਰ?
ਹਾਂਜੀ ਵੀਰੇ।
ਉਹ ਗੁਆਂਢੀ?
ਤੁਹਾਨੂੰ ਗੁਆਂਢੀਆਂ ਦੇ ਗਾਂਹ ਨੇ, ਬਸ ਆਪਦੀ ਮਾਂ ਘਰੇ ਪਈ, ਉਹਦਾ ਫਿਕਰ ਨਹੀਂ।
ਅੱਛਾ, ਅੱਛਾ।
ਹਾਂ, ਦੱਸੀ ਸੀ ਨਾ ਭੈਣ ਨੇ ਗੱਲ।
ਵੇਖ ਲਓ, ਦੱਸੀਂ ਦੁਬਾਰਾ, ਸੰਗਤ ਨੂੰ ਦੱਸੀਂ, ਸੰਗਤ ਨੂੰ ਦੱਸੀਂ ਦੁਬਾਰਾ।
ਮਾਤਾ ਘਰੇ ਪਏ ਆ। ਹਾਂ। ਉਹਨਾਂ ਦਾ ਨਹੀਂ ਆ ਕੇ ਪਤਾ ਲਿਆ। ਅੱਛਾ। ਨਾਲ ਦੇ ਘਰ ਭੂਆ ਕਾ, ਹਾਂ। ਉਹਨਾਂ ਦੇ ਗਾਂਹ ਪਤਾ ਨਹੀਂ ਅੰਗਲੀ ਸੰਗਲੀ, ਉਹਨਾਂ ਦਾ ਪਤਾ ਲੈਣ ਆ ਗਏ।
ਅੱਛਾ, ਉਹਨਾਂ ਚ ਕੋਈ ਠੀਕ ਨਹੀਂ, ਉਹਦਾ ਪਤਾ ਲੈਣ ਆ ਗਿਆ ਤੇ ਮਾਂ ਨੂੰ ਨਹੀਂ ਮਿਲ ਕੇ ਗਈਆਂ? ਮਿਲ ਕੇ ਵੀ ਨਹੀਂ ਗਈਆਂ?
ਜਾਣ ਲੱਗੇ ਮੈਂ ਆ ਗਿਆ, ਮੇਰੀ ਸ਼ਰਮ ਨੂੰ ਘਰੇ ਆ ਗਿਆ। ਪ੍ਰਾਹੁਣਾ ਵੀ ਨਾਲ ਸੀਗਾ, ਕੁੜੀ ਵੀ, ਵੀ ਇਹ ਹੁਣ ਘਰੇ ਆ ਗਿਆ।
ਤੇ ਬਈ ਫਿਰ ਜ਼ਿੰਮੇਵਾਰੀ
ਉਹ ਵੀ ਮੈਂ ਸੱਦ ਕੇ ਲੈ ਕੇ ਆਇਆ, ਭੈਣੇ ਆ ਜਾਓ ਘਰੇ, ਚਾਹ ਬਣਾਉਣਾ, ਦੇਖੋ ਤੁਸੀਂ।
ਤੇ ਦੁੱਖ ਨਹੀਂ ਲੱਗਦਾ ਕਿ ਮੇਰੀ ਭੈਣ ਸ਼ਰੀਕਾਂ ਘਰੇ ਆ ਗਈ ਆ ਤੇ ਸਾਡੇ ਘਰੇ ਨਹੀਂ ਆਈ? ਇਹ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਹੁੰਦੀ, ਕੱਲ੍ਹ ਨੂੰ ਉਹਨਾਂ ਹੀ ਮਿਹਣੇ ਮਾਰਨੇ ਆ।
ਹਾਂਜੀ ਹਾਂ, ਮਿਹਣਿਆਂ ਲਈ ਮੈਂ ਸੱਦਣ ਗਿਆ, ਮੈਂ ਕਿਹਾ ਭੈਣੇ ਆ ਜਾਓ ਘਰੇ, ਚਾਹ ਪਾਣੀ ਬਣਾਉਣਾ। ਚਲੋ ਮੈਂ ਕੰਮ ਤੇ ਗਿਆ ਸੀ, ਘਰੇ ਨਹੀਂ ਸੀ, ਹੁਣ ਮੈਂ ਘਰੇ ਆ ਗਿਆ, ਫੇਰ ਆਈਆਂ ਜੀ ਮੇਰੇ ਘਰੇ।
ਤੇ ਆਪਣੀ ਭੈਣ ਮਾਂ ਨੂੰ, ਨਾ, ਆਪਣੀ ਭੈਣ ਨੂੰ ਸੱਦ ਕੇ ਲੈ ਕੇ ਆਉਣਾ, ਬੜਾ ਦੁੱਖ ਜਿਹਾ ਲੱਗਦਾ ਕਿ ਯਾਰ ਉਹਨਾਂ ਨੂੰ ਨਹੀਂ ਪਤਾ ਉਹਦਾ ਆਪਦਾ ਘਰ ਵਾ।
ਹਾਂਜੀ, ਹਾਂਜੀ, ਗੱਲ ਤਾਂ ਹੁਣ
ਕੋਈ 100 ਭੂਆ ਫੁੱਫੜ ਕੋਈ ਆਏ ਹੋਣ, ਦੂਰ ਦੁਰੇਡੇ ਦੇ ਆਏ ਹੋਣ, ਉਹਨਾਂ ਨੂੰ ਚੱਲ ਬੰਦਾ ਕਹਿ ਦਿੰਦਾ ਵੀ ਆਪਣੇ ਗੁੱਸੇ ਗਿਲੇ ਆ, ਘਰੇ ਆਓ।
ਸਹੀ ਗੱਲ।
ਠੀਕ ਹੈ ਜੀ। ਜੇ ਨਾ ਆਉਂਦੀਆਂ ਉਹ, ਇਹ ਤੇ ਉੱਥੋਂ ਚੰਗਾ ਸੀਗਾ।
ਹਾਂਜੀ, ਹਾਂਜੀ। ਹਾਂ, ਹਕੀਕਤ ਗੱਲ ਵੀਰ ਜੀ ਦੱਸ।
ਚਲੋ, ਧੰਨਵਾਦ ਸਿੰਘ ਜੀ। ਸੋ ਮੈਂ ਹੋਰਾਂ ਭੈਣਾਂ ਨੂੰ, ਮਾਵਾਂ ਨੂੰ, ਹੈਂ? ਬੰਦ ਹੋ ਗਿਆ।